ਤੇ ਗੁਰਦੁਆਰੇ ਸਾਹਿਬ ਆਈ ਸੀ, ਭੁੱਲਰਾਂ ਦੇ ਕਈ ਦਿਨਾਂ ਦੇ ਸੱਦੀ ਆਂਦੇ ਸੀਗੇ। ਪਰਮਜੀਤ ਨਾਲ ਸਲਾਹ ਕਰਦੀ ਹਾਂ ਘਰੇ ਜਾ ਕੇ, ਕੀ ਕਹੂਗੀ ਮੈਨੂੰ। ਉਹ ਮੁੰਡਿਆਂ ਨੂੰ ਰਿਸ਼ਤਾ ਜਿਹਾ ਕਰਾਉਂਦੇ ਸੀਗੇ। ਮੈਂ ਜਾਂਦੀ ਹਾਂ ਘਰੇ, ਦੇਖਦੀ ਹਾਂ ਜਾ ਕੇ। ਕਈ ਦਿਨਾਂ ਦੇ ਮੈਨੂੰ ਸੱਦੀ ਆਂਦੇ ਸੀਗੇ। ਦੇਖਦੀ ਹਾਂ ਪਰਮਜੀਤ ਨੂੰ ਕੀ ਕਰਦੀ ਹੈ। ਕੀ ਕਰਦੀ ਹੈ ਕੁੜੇ ਪਰਮਜੀਤ?
ਕੁਛ ਨਹੀਂ ਕਰਦੀ।
ਮੈਂ ਤਾਂ ਪੁੱਤ ਇੱਕ ਸਲਾਹ ਜੀ ਕਰਨੀ ਸੀਗੀ ਤੇਰੇ ਨਾਲ।
ਹਾਂ, ਦੱਸੋ।
ਆਪਾਂ ਇੱਕ ਤਾਂ ਮੈਂ ਭੁੱਲਰਾਂ ਦੇ ਗਈ ਸੀਗੀ ਮੈਂ।
ਕਿਹਦੇ ਗਈ ਸੀ?
ਤੇ ਉਹ ਆਪਣੇ ਰਿਸ਼ਤਾ ਜਿਹਾ ਕਰਾਉਂਦੇ ਸੀ ਤੇਰੇ ਦਿਓਰ ਨੂੰ।
ਅੱਛਾ।
ਉਹ ਕਈ ਦਿਨਾਂ ਦੇ ਮੈਨੂੰ ਸੁਨੇਹੇ ਜਿਹੇ ਲਾਈ ਜਾਂਦੇ ਸੀਗੇ।
ਅੱਛਾ।
ਮੈਂ ਕਿਹਾ ਮੈਂ ਆਪਦੀ ਨੂੰਹ ਨਾਲ ਰਾਏ ਕਰਦੀ ਜਾ ਕੇ ਪਰਮਜੀਤ ਨਾਲ।
ਅੱਛਾ।
ਤੇ ਇੱਕ ਤਾਂ ਕੈਨੇਡਾ ਚੋਂ ਰਿਸ਼ਤਾ ਆਇਆਗਾ, ਇੱਕ ਮਾਨਸਾ ਤੋਂ। ਕਿਹੜਾ ਲੈ ਲਈਏ ਪੁੱਤ ਆਪਾਂ?
ਦੇਖ ਲਓ, ਮਰਜ਼ੀ ਹੈ ਤੁਹਾਡੀ, ਮੈਂ ਤਾਂ ਕੁਛ ਨਹੀਂ ਕਹਿੰਦੀ।
ਮੈਂ ਤਾਂ ਜੀ ਆਪਾਂ ਕੈਨੇਡਾ ਵਾਲੀ ਲੈ ਲਾਂਗੇ, ਕਿੱਲਾ ਵੇਚ ਦਾਂਗੇ।
ਅੱਛਾ।
ਹਾਂ।
ਮਾਨਸਾ
ਵਧੀਆ, ਆਪਾਂ ਸਾਰੇ ਵਗ ਜਾਂਗੇ ਕੈਨੇਡਾ 'ਚ।
ਮੈਨੂੰ ਤਾਂ ਮਾਨਸਾ ਵਾਲੀ ਠੀਕ ਲੱਗਦੀ ਹੈ।
ਫਿਰ ਆਪਾਂ ਮਾਨਸਾ ਲੈ ਲਾਂਗੇ।
ਤੁਹਾਡੀ ਮਰਜ਼ੀ ਹੈ।
ਫਿਰ ਆਏ ਤੇਰੀ ਵੀ ਮੰਨੂਗੀ ਮੈਂ ਗੱਲ।
ਬਾਹਰਲੀਆਂ ਦਾ ਤਾਂ ਪਤਾ ਹੀ ਨਹੀਂ ਲੱਗਦਾ ਬਾਅਦ ਬਾਅਦ ਚੋਂ ਕੀ ਕੁਛ ਹੋਰ ਹੀ ਬਣਦਾ ਫਿਰ।
ਫਿਰ ਆਹੀ ਤਾਂ ਆਪਾਂ ਰਾਏ ਕਰਦੇ ਸੱਸ ਨੂੰਹ, ਹਾਂ। ਮੈਂ ਤਾਂ ਐਂ ਆਂਹਦੀ ਆਪਾਂ ਕੈਨੇਡਾ ਵਾਲੀ ਦਾ ਨਾ ਲੈ ਲਈਏ, ਆਪਾਂ ਸਾਰਾ ਟੱਬਰ ਬਾਹਰ ਵਗ ਜਾਂਗੇ।
ਨਾ, ਮੈਂ ਤਾਂ ਨਹੀਂ ਕਹਿੰਦੀ ਗੀ। ਮੈਂ ਤਾਂ ਕਹਿੰਦੀ ਤੂੰ ਮਾਨਸਾ ਵਾਲੀ ਦੀ ਲੈ ਲਓ।
ਤੇ ਫਿਰ ਪੁੱਤ, ਫਿਰ ਮੁੰਡਿਆਂ ਨਾਲ ਵੀ ਰਾਏ ਕਰਾਂਗੇ ਆਪਾਂ।
ਹਾਂ, ਉਹਨਾਂ ਨਾਲ ਰਾਏ ਕਰ ਲਿਓ ਤੁਸੀਂ, ਪਰ ਨਹੀਂ।
ਆਪਾਂ ਸਾਰਾ ਟੱਬਰ ਬਾਹਰ ਬਹਿ ਕੇ ਰਾਏ ਕਰਾਂਗੇ।
ਕੈਨੇਡਾ ਵਾਲੀ ਮੈਨੂੰ ਤਾਂ ਨਹੀਂ ਠੀਕ ਲੱਗਦੀ, ਬਾਕੀ ਤੁਹਾਡੀ ਮਰਜ਼ੀ ਹੈ, ਰਾਏ ਕਰ ਲਿਓ ਤੁਸੀਂ।
ਨਾ ਯਾਰ ਜੀ, ਆਪਾਂ ਸਾਰੇ ਬਾਹਰ ਵਗ ਜਾਂਦੇ, ਕਿੱਲਾ ਵੇਚ ਦਿੰਦੇ।
ਅੱਛਾ, ਕਿੱਲਾ ਵੇਚੋਗੇ ਬਾਹਰ ਜਾਣ ਦੇ ਚੱਕਰ 'ਚ?
ਹਾਂ।
ਮੈਨੂੰ ਤਾਂ ਮਾਨਸਾ ਵਾਲੀ ਸਹੀ ਲੱਗਦੀ ਆ, ਜੇ ਮਾਨਸਾ ਵਾਲਾ ਰਿਸ਼ਤੇ ਦੀ ਦੱਸ ਪਾਈ ਹੈ ਜਿਹੜੀ ਨਾਲੇ।
ਫਿਰ ਪੁੱਤ ਆਪਾਂ ਮੁੰਡਿਆਂ ਨਾਲ ਰਾਏ ਕਰ ਲੈਂਦੇ।
ਹਾਂ, ਰਾਏ ਕਰ ਲਿਓ ਤੁਸੀਂ ਆਪਦੀ। ਤੁਸੀਂ ਮੈਨੂੰ ਪੁੱਛਿਆ, ਮੈਂ ਤਾਂ ਤੁਹਾਨੂੰ ਤਾਂ ਕਹਿੰਦੀ ਆ, ਤੁਸੀਂ ਆਪਦੀ ਰਾਏ ਕਰ ਲਿਓ। ਹੁਣ ਵਧੀਆ ਸਿਲਾਈ ਕਰਦੀ ਆ, 10-15 ਹਜ਼ਾਰ ਮਹੀਨੇ ਦਾ ਪਾਈ ਲੈਂਦੀ ਆ। ਆਹੀ ਕੁਛ ਉੱਥੇ ਬਣਦਾ ਕੈਨੇਡਾ 'ਚ, ਕੈਨੇਡਾ 'ਚ ਕੀ ਬਾਹਲਾ।
ਪਰਮਜੀਤ, ਮੈਂ ਤਾਂ ਐਂ ਆਂਹਦੀ ਸੀ, ਆਪਾਂ ਸਾਰਾ ਟੱਬਰ ਵਗ ਜਾਂਦੇ, ਸਾਰਾ ਪਰਿਵਾਰ।
ਅੱਛਾ, ਹੁਣ ਕਿੱਲੇ ਨੂੰ ਧੂਫ ਦੇ ਦਿਓ ਪਹਿਲਾਂ, ਫਿਰ ਸਾਰਾ ਪਰਿਵਾਰ ਕੈਨੇਡਾ ਵਗ ਜੂ। ਐ ਕੈਨੇਡਾ ਕੀ ਬਾਹਲਾ ਕੁਛ ਲੈਦਾ ਗਾ ਵੀ ਇੱਥੇ ਹੈ ਨਹੀਂਗਾ ਕੁਛ? ਪੰਜਾਬ 'ਚ ਕੁਛ ਮਰਜ਼ੀ ਕਰ ਲੇ ਬੰਦਾ। ਕੰਮ ਕਰਨ ਵਾਲਾ ਚਾਹੀਦਾ ਬੰਦਾ।
ਮੇਰਾ ਤਾਂ ਉਹੀ ਇਰਾਦਾ ਸੀਗਾ।
ਮੈਂ ਨਹੀਂ ਕਹਿੰਦੀ ਹੈਗੀ।
ਫਿਰ ਹੁਣ ਕਿਵੇਂ ਕਰੀਏ?
ਮੈਂ ਤਾਂ ਕਹਿੰਦੀ ਵੀ ਜਿਹੜਾ ਮਾਨਸਾ ਵਾਲਾ ਰਿਸ਼ਤਾ ਤੁਸੀਂ, ਮੈਨੂੰ ਤਾਂ ਉਹ ਸਹੀ ਲੱਗਦਾ।
ਫਿਰ ਮੁੰਡੇ
ਉਹ ਲੈ ਲਓ, ਬਾਕੀ ਤੁਸੀਂ ਰਾਏ ਕਰ ਲਓ ਹੁਣ।
ਹਾਂ, ਵੀ ਆਪਾਂ ਪਰਿਵਾਰ ਰਾਏ ਤਾਂ ਕਰੀਏ।
ਹਾਂ, ਵੀ ਮੈਂ ਤਾਂ ਤੁਹਾਨੂੰ ਦੱਸਤਾ ਵੀ ਕੈਨੇਡਾ 'ਚ ਕਿਹੜਾ ਕੋਈ ਬਾਹਲਾ ਕੁਛ ਹੁੰਦਾ ਗਾ। ਕੰਮ ਤਾਂ ਉਰੇ ਵੀ ਬਹੁਤ ਨੇ ਕਰਨ ਨੂੰ। ਮੈਂ 10-15 ਹਜ਼ਾਰ ਰੁਪਏ ਮਹੀਨੇ ਦਾ ਪਾਉਣੀ ਆ ਤੁਹਾਡੇ ਸਾਹਮਣੇ।
ਹਾਂ।
ਕੱਪੜੇ ਲੀੜੇ ਸਿਉਂ ਲੈਣੀ ਨਾਲੇ ਆਪਦਾ ਘਰੇ ਦੇ ਘਰੇ, ਹਾਂ।
ਫਿਰ ਉਹੀ ਆਪਣੇ ਲੋਕਾਂ ਨੂੰ ਜਾਮ ਹੋ ਵੀ ਬਾਹਰ ਵਗ ਜਾਈਏ।
ਹਾਂ, ਇਹ ਤਾਂ ਨਹੀਂ ਹੁੰਦਾ। ਪਹਿਲਾਂ ਕਿੱਲੇ ਨੂੰ ਧੂਫ ਦੇ ਕੇ ਫੇਰ ਤੁਸੀਂ ਬਾਹਰ ਜਾਓਗੇ। ਇੱਕ ਕਿੱਲੇ 'ਚ ਤਾਂ ਸਬਜ਼ੀ ਵੀ ਬਹੁਤ ਹੋ ਜਾਂਦੀ ਹੈ, 3-4 ਲੱਖ ਦੀ ਸਬਜ਼ੀ ਹੋ ਜਾਂਦੀ ਹੈ, ਜਿਹਨੇ ਕਰਨਾ ਕੁਛ।
ਪਰਮਜੀਤ, ਆਏਂ ਆਪਾਂ 3-4 ਮਹੀਨੇ 'ਚ ਹੋਰ ਬਣਾ ਲਾਂਗੇ ਕਿੱਲਾ।
ਐਂ ਬਣ ਜਾਂਦੇ ਨੇ ਕਿੱਲੇ? ਪੁੱਛ ਕੇ ਦੇਖ ਜਿਨ੍ਹਾਂ ਜਿਨ੍ਹਾਂ ਦੇ ਕੈਨੇਡਾ ਗਏ ਆ ਨਾ, ਜਾਂ ਬਾਹਰ ਕੋਈ ਵੀ ਬਾਹਰ ਗਿਆ, ਪੁੱਛ ਕੇ ਦੇਖ, ਐਵੇਂ ਲੱਗਦਾ।
ਕਮਾਈ ਵਾਲੀ ਆ ਉੱਧਰ।
ਪਹਿਲਾਂ ਇੱਥੋਂ ਉਹ ਕਰਕੇ ਜਾਂਦੇ ਆ ਤੇ ਬਾਅਦ ਚ ਬਹੁਤ ਜ਼ਿਆਦਾ ਔਖਾ ਹੈਗਾ। ਦਿਨ ਰਾਤ ਕੰਮ ਕਰਦੇ ਆ ਉੱਥੇ।
ਤੈਨੂੰ ਪਤਾ ਉੱਧਰ ਕਮਾਈ ਵਾਲੀ
ਕੰਮ ਤਾਂ ਉਰੇ ਵੀ ਬਹੁਤ ਹੈਗਾ। ਧਾਨ ਸਰਦੇ ਦੇ ਉਹ ਨੇ, ਜਿਹਨੇ ਕਰਨਾ ਇੱਥੇ ਵੀ ਕੰਮ ਬਹੁਤ ਹੈਗਾ।
ਮਸ਼ੀਨ ਨੂੰ ਪਤਾ ਨਹੀਂ ਕੀ ਹੋ ਗਿਆ, ਤਾਗੇ ਜੇ ਤੋੜੀ ਜਾਂਦੀ ਹੈ।
ਆਪਾਂ ਵਗ ਜਾਂਦੇ, ਸਾਰਾ ਪਰਿਵਾਰ ਹੀ ਬਾਹਰ ਵਗ ਜਾਂਦੇ ਆਪਾਂ।
ਨਾ ਬਈ ਜਾਓ ਜਿਹਨੇ ਜਾਣਾ, ਅਸੀਂ ਤਾਂ ਨਹੀਂ ਜਾਣਾ, ਮੈਂ ਤਾਂ ਨਹੀਂ ਜਾਣਾ। ਮੈਂ ਤਾਂ ਇਹੀ ਕਹਿੰਦੀ ਹਾਂ ਬੇਟਾ, ਮਾਨਸਾ ਵਾਲਾ ਰਿਸ਼ਤਾ ਆਇਆ, ਬੈਸਟ ਹੈ, ਵਧੀਆ ਹੈਗਾ, ਠੀਕ ਹੈ, ਵਧੀਆ ਆਪਦੇ ਘਰੇ ਕੰਮ ਕਰਾਂਗੇ। ਜੇ 10-15 ਹਜ਼ਾਰ ਮੈਂ ਪਾਉਣੀ ਹੈ ਕਿ 10-15 ਹਜ਼ਾਰ ਚਲ ਉਹ ਪਾਉਣ ਲੱਗ ਗਈ, ਸਿਲਾਈ ਸਿੱਖ ਲਈ, 25-30 ਹਜ਼ਾਰ ਰੁਪਏ ਮਹੀਨੇ ਦਾ ਆ ਜਾ ਕਰੂ। ਕਿਹਦੇ ਲੈਣ ਦੇ ਆ, ਘਰੇ ਦੇ ਘਰੇ ਆ।
ਮੈਂ ਤਾਂ ਆਈ ਹਾਂ ਜੀ, ਬਾਹਰ ਵਧੀਆ ਸੀ ਕੈਨੇਡਾ 'ਚ।
ਤੁਸੀਂ ਆਪਦੀ ਰਾਏ ਕਰ ਲਿਓ, ਮੈਨੂੰ ਤਾਂ ਵਧੀਆ ਨਹੀਂ ਲੱਗਦਾ। ਤੁਸੀਂ ਰਾਏ ਕਰ ਲਿਓ।
ਕੈਨੇਡਾ ਲਈ ਰਿਸ਼ਤਾ ਲੈਣਾ ਗਾ।
ਜਿਵੇਂ ਮਰਜ਼ੀ ਕਰ ਲਿਓ ਆਪਦਾ, ਮੈਂ ਨਹੀਂ ਕੁਝ ਕਹਿ ਸਕਦੀ।
ਫਿਰ ਆ ਜਾਂਦੇ ਮੁੰਡਿਆਂ ਨੂੰ, ਫਿਰ ਮੈਂ ਤਾਂ ਕਹਿਣੀ
ਫਿਰ ਪੁੱਛ ਲਿਓ, ਮੈਨੂੰ ਕੀ ਪੁੱਛਣਾ।
ਹਾਂ, ਤੇ ਮੁੰਡੇ ਨਾਲ ਤੇਰਾ ਕਰਨੀ ਪਊ ਹੁਣ।
ਕਿਵੇਂ ਬੇਬੇ, ਕਾਹਦੀਆਂ ਗੱਲਾਂ ਚੱਲੀ ਜਾਂਦੀਆਂ ਤੁਹਾਡੀਆਂ?
ਮੈਂ ਤਾਂ ਮਨਜੀਤ ਆਏਂ ਆਂਹਦੀ ਸੀ ਕਿ ਮੁੰਡੇ ਨੂੰ ਰਿਸ਼ਤੇ ਵਾਲੇ ਆਏ ਸੀ ਵੀ ਆਪਾਂ ਕੈਨੇਡਾ 'ਚ ਰਿਸ਼ਤਾ ਲੈ ਲਈਏ, ਵੀ ਇੱਕ ਤਾਂ ਇੱਥੋਂ ਆਏ ਸੀਗੇ ਕੈਨੇਡਾ 'ਚੋਂ, ਇੱਕ ਮਾਨਸਾ ਤੋਂ।
ਇੱਕ ਮਾਨਸਾ ਤੋਂ, ਇੱਕ ਕੈਨੇਡਾ।
ਹਾਂ।
ਕੌਣ ਕਰਾਉਂਦਾ ਕੈਨੇਡਾ?
ਇੱਕ ਤਾਂ ਭੁੱਲਰਾਂ ਦੇ ਕਰਾਉਂਦੇ ਆ।
ਅੱਛਾ।
ਇੱਕ ਮਾਨਸਾ ਤੋਂ ਕਰਾਉਂਦਾ ਕੋਈ।
ਅੱਛਾ।
ਹੁਣ ਤੁਸੀਂ ਦੇਖ ਲਓ ਕਿਹੜਾ ਕਰਾਉਂਦਾ।
ਤੇਰੀ ਕੀ ਰਾਏ ਹੈਗੀ ਉਹ ਚ?
ਮੇਰੀ ਤਾਂ ਐਂ ਰਾਏ ਭਈ ਵੀ ਆਪਾਂ ਕੈਨੇਡਾ 'ਚ ਹੀ ਵਗ ਜਾਂਦੇ, ਕਿੱਲੇ ਨੂੰ ਧੂਪ ਦੇ ਦਿੰਦੇ।
ਕਿੱਲਾ ਤਾਂ ਕਾਹਨੂੰ ਵੇਚਣਾ, ਕਿੱਲਾ ਵੇਚ ਕੇ ਗਏ ਜਿਹੇ ਜਿਹੇ ਨਾ ਆ ਗਏ, ਫਿਰ ਇੱਥੇ ਹੀ ਕੰਮ ਕਰ ਲਈਏ ਵਧੀਆ।
ਹਾਂ, ਇਹ ਤਾਂ ਕਹਿੰਦੇ ਛੇਤੀ ਕਿੱਲੇ ਨੂੰ ਧੂਫ ਦਿਓ ਪਹਿਲਾਂ, ਹੋਰ ਤਾਂ ਦੇਖੀ ਜਾਊ।
ਫੇਰ ਹੁਣ ਕਿਵੇਂ ਕਰਨਾ ਦੇਖ ਲਓ।
ਕਿੱਲਾ ਹੁਣ 25-30 ਲੱਖ ਰੁਪਏ ਦਾ ਹੈਗਾ।
ਹਾਂ।
ਠੀਕ ਹੈ, 25-30 ਲੱਖ ਰੁਪਏ ਦਾ ਇੱਥੇ ਕੰਮ ਜਿਹੜਾ ਮਰਜ਼ੀ ਚਲਾ ਲਓ।
ਉਹ ਵੀ ਫਿਰ ਤੁਸੀਂ
ਉੱਥੇ ਜਿਹੜੇ ਮੁੰਡੇ ਮੇਰੇ ਦੋਸਤ ਗਏ ਹੋਏ ਆ, ਬਹੁਤ ਕਹਿੰਦੇ ਬਹੁਤ ਔਖਾ ਹੈਗਾ।
ਉਹ ਤਾਂ ਹੁਣ ਪਤਾ ਹੀ ਹੈਗਾ।
ਹੈਂ, 14-15 15 ਘੰਟੇ ਤੇ ਕੰਮ ਕਰਨਾ ਪੈਂਦਾ ਹੈਗਾ। ਤੇ ਐਂ ਲਾ ਲਓ ਮਹਿੰਗਾਈ ਬਹੁਤ ਆ ਗਈ ਹੁਣ, ਉਹ ਪਿਛਲੇ ਨਾਲੋਂ ਚਾਰ ਗੁਣਾ ਮਹਿੰਗਾਈ ਵੱਧ ਗਈ ਉੱਥੇ। ਠੀਕ ਹੈ ਹੁਣ 25 ਲੱਖ ਰੁਪਏ ਇਕੱਲੇ ਉਹ ਦੋਨੇ ਜਾਣੇ ਜਾਣਗੇ, ਆਪਾਂ ਨੂੰ ਲੈ ਕੇ ਜਾਂਦੇ?
ਮੇਰੀ ਤਾਂ ਭਾਈ ਐਂ ਸਲਾਹ ਸੀ ਵੀ ਕੈਨੇਡਾ ਸਾਰਾ ਨਹੀਂ ਲੈ ਕੇ ਜਾਣਾ ਆਪਾਂ।
ਐ ਨਹੀਂ ਪਤਾ ਬੁਲਾਉਣ ਨਾ ਬੁਲਾਉਣ ਮਗਰੋਂ ਆਪਾਂ ਨੂੰ।
ਇਹ ਤਾਂ ਠੀਕ ਹੈ।
ਆਪਾਂ ਕਿੱਲਾ ਵੇਚ ਦਈਏ।
ਪਿੱਛੋਂ ਬਹੁਤ ਬੁਰੇ ਹਾਲ ਹੁੰਦੇ ਆ, ਕੋਈ ਨਹੀਂ ਸਿਆਣਦਾ, ਹੁਣ ਹੀ ਲੱਗਦਾ ਸਾਨੂੰ।
ਇਹ ਤਾਂ ਮੰਨਦੇ ਨਾ ਗੱਲ ਤੁਸੀਂ?
ਇਹ ਤਾਂ ਠੀਕ ਹੈ।
ਫਿਰ ਕਿੱਲਾ ਵੇਚ ਕੇ ਤਾਂ ਬੰਦਾ ਜਿਹੋ ਜਿਹਾ ਗਿਆ, ਜਿਹੋ ਜਿਹਾ ਨਾ ਗਿਆ।
ਬਾਕੀ ਤੇਰੀ ਸਮਝ ਹੈ ਕਿ ਤੂੰ ਦੇਖ ਲੈ ਜਿਵੇਂ ਕਰਨਾ ਗਾ।
ਅਸੀਂ ਤਾਂ ਦੇਖਦੇ ਹੈਗੇ।
ਮੈਂ ਤਾਂ ਭਈ ਐਂ ਰਾਏ ਸੀ ਵੀ ਕਿੱਲਾ ਵੇਚ ਦਿੰਦੇ।
ਲੋਕਾਂ ਦੇ ਹਾਲਾਤ ਦੇਖੇ ਹੈਗੇ ਬੇਬੇ, ਬਾਅਦ ਚੋਂ ਔਖਾ ਹੀ ਹੁੰਦਾ ਗਾ। ਬਾਕੀ ਤੂੰ ਆਪਦੀ ਮਰਜ਼ੀ ਕਰਨੀ ਹੈ, ਇੱਥੇ ਕਿਹੜਾ ਕਿਸੇ ਦੀ ਉਹ ਕਰਨੀ।
ਕੈਨੇਡਾ ਦਾ ਬਹੁਤ ਬੁਰਾ ਹਾਲ ਆ ਉੱਥੇ।
ਉਹ ਤਾਂ ਠੀਕ ਹੈ ਬਈ।
ਉੱਥੇ ਤਾਂ ਜਿਹੜੇ ਪਹਿਲਾਂ ਪੁਰਾਣੇ ਗਏ ਹੋਏ ਆ, ਉਹ ਤਾਂ ਹੋ ਗਿਆ ਸੈੱਟ ਵਧੀਆ।
ਅੱਛਾ।
ਉਹਨਾਂ ਤਾਂ ਮਤਲਬ ਟਰਾਲਾ ਟਰੂਲੇ ਪਾ ਰੱਖੇ ਆ, ਆਪਦਾ ਬਿਜ਼ਨਸ ਕਰਕੇ। ਜਿਹੜੇ ਹੁਣ ਨਵੇਂ ਜਾਂਦੇ ਆ, ਇਹਨਾਂ ਨੂੰ ਤਾਂ ਬਹੁਤ ਔਖਾ ਹੈਗਾ।
ਉਹ ਤਾਂ ਠੀਕ ਹੈ।
ਰੈਂਟ ਭਰਨੇ ਬਹੁਤ ਔਖੇ ਆ ਉੱਥੋਂ ਦੇ, ਠੀਕ ਆ। ਜਿਹੜਾ ਆਪਣਾ ਖਾਣ ਪੀਣ ਦੀਆਂ ਚੀਜ਼ਾਂ, ਉਹ ਵੀ ਬਹੁਤ ਮਹਿੰਗੀਆਂ ਹੈਗੀਆਂ। ਉੱਥੇ 6 ਮਹੀਨੇ ਤਾਂ ਬਰਫ਼ ਪਈ ਜਾਂਦੀ ਹੈ।
ਨਾਲੇ ਆਪਦੇ ਬੱਚਿਆਂ ਤੋਂ ਦੂਰ ਹਨਾ, ਬਹੁਤ ਔਖਾ ਹੀ ਹੈ।
ਉਹ ਤਾਂ ਠੀਕ ਹੈ ਫਿਰ।
ਬਾਕੀ ਤੂੰ ਦੇਖ ਲੈ ਹੁਣ ਮਗਰੋਂ।
ਪੰਜਾਬ ਵਰਗੀ ਕਿਤੇ ਰੀਸ ਨਹੀਂ।
ਜਿਹੜਾ ਹੁਣ ਮਾਨਸਾ ਵਾਲਾ ਕਹਿੰਦੇ ਹੋ ਤੁਸੀਂ, ਮਾਨਸਾ ਦੇ ਵਿੱਚ ਇਹ ਆ, ਉਹ ਆ ਕੇ ਘਰੇ ਕੰਮ ਤਾਂ ਕਰੂ।
ਉਹ ਤਾਂ ਕੰਮ ਕਰੂ।
ਆਪਦੀ ਨਿਗਰਾਨੀ 'ਚ ਹੈ। ਆ ਪਰਮਜੀਤ ਹੁਣ 15-20 ਹਜ਼ਾਰ ਰੁਪਏ ਮਹੀਨੇ ਦਾ ਬਣਾ ਦਿੰਦੀ ਹੈ ਕੱਪੜਾ ਤੋਂ, ਨਾਲੇ ਪਸ਼ੂ ਸਾਂਭਦੀ ਆ, ਨਾਲ ਘਰ ਦਾ ਕੰਮ ਕਰਦੀ ਆ।
ਉਹ ਤਾਂ ਠੀਕ ਹੈ ਫਿਰ।
ਇਹ ਤਾਂ ਮੰਨਦੇ ਨਾ ਗੱਲ ਤੁਸੀਂ?
ਬਾਕੀ ਤੂੰ ਦੇਖ ਲੈ ਫਿਰ ਜਿਵੇਂ ਕਰਨਾ ਤਾਂ।
ਦੇਖ ਲਓ ਪੁੱਤ ਵੀ ਕਿਵੇਂ ਕਰਿਆ ਕਰਨੀ ਹੈ।
ਨਾ ਤੇਰੀ ਰਾਏ ਆ, ਸਾਡੀ ਤਾਂ ਰਾਏ ਕੋਈ ਨਹੀਂ ਗੀ।
ਫਿਰ ਮੈਂ ਤਾਂ ਕੈਨੇਡਾ 'ਚ ਹੀ ਕਹਿੰਦੀ ਸੀ ਬਈ।
ਬਾਅਦ ਚ ਬਹੁਤ ਔਖਾ ਹੈਗਾ ਬੇਬੇ, ਜਦੋਂ ਤੂੰ ਲਾ ਲਾ ਬਿਮਾਰ ਠਮਾਰ ਆ ਬੰਦਾ ਹਨਾ, ਬਾਹਲਾ ਜ਼ਿਆਦਾ ਔਖਾ, ਉੱਥੋਂ ਵਾਲੇ ਉੱਥੇ ਬੈਠੇ ਭੁੱਜੀ ਜਾਂਦੇ ਆ, ਇੱਥੋਂ ਵਾਲੇ ਇੱਥੇ ਦੁੱਖ ਦੇ ਸੁੱਖ ਦੇ, ਔਖਾ ਹੀ ਹੋ ਜਾਂਦਾ।
ਆ ਪਿੱਛੇ ਜੇ ਪਿਓ ਮਰ ਗਿਆ ਕਿਸੇ ਮੁੰਡੇ ਦਾ, ਮੁੰਡੇ ਨੂੰ ਨਹੀਂ ਆਉਣ ਦਿੱਤਾ ਉੱਥੋਂ ਮੌਕੇ ਤੇ।
ਉਹ ਤਾਂ ਪਤਾ ਹੈ।
ਕਹਿੰਦੇ ਜਾ ਨਹੀਂ ਸਕਦਾ ਤੂੰ। ਫਿਰ ਕੀ ਕਰਨਾ ਹੈ ਜੀ ਕੈਨੇਡਾ ਤੋਂ, ਜਦੋਂ ਆਪਦਾ ਪਿਓ ਦੇ ਸੰਸਕਾਰ ਤੇ ਨਹੀਂ ਆ ਸਕਿਆ ਉਹ। ਐ ਨਹੀਂ ਪਤਾ ਕਹਾਂ ਭੋਗ ਤੇ ਆਉਣ ਦੇਣਗੇ ਕਿ ਨਾ ਦੇਣ।
ਉਹ ਤਾਂ ਠੀਕ ਹੈ। ਕੋਈ ਪਤਾ ਨਹੀਂ।
ਬਗਾਨੇ ਹੱਥ ਹੋ ਜਾਂਦੀ ਉੱਥੇ ਤਾਂ ਜਾਨ ਬੰਦੇ ਦੀ।
ਬਗਾਨੇ ਹੱਥ ਹੈ ਉੱਥੇ, ਕਿ ਆਪਣਾ ਵੀ ਮਾਨਸਾ ਜਾ ਕੇ ਮੁੜ ਕੇ ਆਉਣਾਗਾ। ਉਹਦਾ ਜੀ ਵੀ ਉੱਥੋਂ ਟਿਕਟ ਦੇਣਗੇ, ਉੱਥੇ ਸਟੰਪ ਲੱਗੂਗੀ, ਫੇਰ ਉਹਦੇ ਆਉਣ ਦੇਣਗੇ, ਨਹੀਂ ਜਾਂ ਆਉਣ ਹੀ ਦਿੰਦੇ ਉਹ।
ਫੇਰ ਆਉਣ।
ਬਾਕੀ ਤੁਹਾਡੀ ਮਰਜ਼ੀ ਹੈ। ਬਾਕੀ ਬਾਕੀ ਤੂੰ ਵਿਚਾਰ ਕਰ ਲੈ ਵੀ ਮਨ ਨਾਲ ਸੰਗੋੜ ਲਾ ਪੂਰਾ।
ਫਿਰ ਆਪਾਂ ਹਾਂ ਸਲਾਹ ਕਰ ਲੈਂਦੇ ਹਾਂ ਪੁੱਤ।
ਅਸੀਂ ਨਹੀਂ ਕਹਿੰਦੇ
ਹੁਣ ਇਹਦੇ 'ਚ ਸਾਡੀ ਤਾਂ ਬਾਹਲੀ ਪੁੱਗਦੀ ਨਹੀਂ, ਠੀਕ ਹੈ, ਪੁੱਗੂਗੀ ਤਾਂ ਤੇਰੀ।
ਠੀਕ ਹੈ,
ਅਸੀਂ ਤਾਂ ਤੈਨੂੰ ਦੱਸਤਾ, ਤੂੰ ਪੁੱਛਿਆ, ਅਸੀਂ ਤੈਨੂੰ ਦੱਸਤਾ ਬੇਬੇ।
ਠੀਕ ਹੈ ਨਾ?
ਫਿਰ ਐਂ ਕਰੂੰ ਬਈ, ਮੈਂ ਉਹਨਾਂ ਦੇ ਘਰੇ ਹੋਰ ਗੇੜਾ ਮਾਰੇ ਕਰਾਂ।
ਨਹੀਂ, ਤੇਰੀ ਮਰਜ਼ੀ ਹੈ, ਦੇਖ ਲਾ।
ਹਾਂ,
ਜੇ ਤੇਰਾ ਇਰਾਦਾ ਤਾਂ ਤੂੰ ਲੈ ਲਾ,
ਮੇਰਾ ਤਾਂ ਇਰਾਦਾ ਹੈਗਾ ਬਈ।
ਫਿਰ ਤੂੰ ਲੈ ਲਾ ਰਿਸ਼ਤਾ।
ਫਿਰ ਉਹਨਾਂ ਦੇ ਘਰੇ ਗੇੜਾ ਮਾਰਨ ਦਾ ਤਾਂ ਫੇਰ ਹੀ ਫਾਇਦਾ ਜੇ ਤੇਰਾ
ਫਿਰ
ਹਾਂ, ਉਹਨਾਂ ਜੇ ਤੇਰਾ ਇਰਾਦਾ ਤੂੰ ਉਹਨੂੰ ਕਹਿ ਦੇ ਪਈ ਸੀ ਮੈਂ ਰਿਸ਼ਤਾ ਲੈ ਕੇ ਰਾਜੀ ਹਾਂ, ਉਹ
ਇਰਾਦਾ ਹੋਊਗਾ।
ਠੀਕ ਹੈ,
ਦੇਖ ਜਾਣਗੇ ਤੇ ਰਿਸ਼ਤਾ ਲੈ ਲਈ ਤੂੰ।
ਠੀਕ ਹੈ।
ਨਾ ਤੈਨੂੰ ਤੂੰ ਕਹਿੰਦੀ ਆ ਕੈਨੇਡਾ ਕੈਨੇਡਾ ਕਰੀ ਜਾਂਦਾ, ਤੈਨੂੰ ਪਤਾ ਲੱਗ ਜੂਗਾ, ਉਹ ਵੀ ਬਾਹਰੋਂ ਹੀ ਆਉਣਗੇ।
ਹਾਂ, ਜਾਈ ਤੇ ਪਤਾ ਲੱਗੂ।
ਹਾਂ, ਸਾਰਾ ਪਰਿਵਾਰ ਉਹਨਾਂ ਦਾ ਬਾਹਰੋਂ ਆਊ ਜਿਹਨਾਂ ਦਾ ਕੈਨੇਡਾ, ਇੱਥੇ ਤਾਂ ਹੋਣੀ ਨਹੀਂ ਉਹਨਾਂ ਦੇ ਫਿਰ।
ਉਹ ਤਾਂ ਠੀਕ ਹੈ।
ਉਹ ਐ ਮੈਨੂੰ ਐਂ ਦੱਸੋ, ਸਾਰਾ ਪਰਿਵਾਰ ਇੱਥੇ ਹੈ ਕਿ ਬਾਹਰ ਹੀ ਆ ਸਾਰੇ ਜਿਹੜੇ ਦੇਖਣ ਆਉਣਗੇ?
ਸਾਰੇ ਬਾਹਰ ਹੈ।
ਫੇਰ ਪੁੱਛ ਲਓ ਉਹਨਾਂ ਨੂੰ ਮਾੜਾ ਜਿਹਾ, ਚੰਗਾ ਜਾ ਕੇ ਇੱਕ ਵਾਰੀ ਤਸੱਲੀ ਕਰੇ।
ਜਾ ਕੇ ਆਊਂ ਮੈਂ ਕੇਰਾਂ ਉਹਨਾਂ ਦੇ ਭੁੱਲਰਾਂ ਦੇ ਘਰੇ ਕੇਰਾਂ ਹੋ ਜਾ।
ਹਾਂ ਹਾਂ, ਵੀ ਸਾਰਾ ਨਾ ਪੂਰਾ ਉਹਨਾਂ ਦਾ ਬਾਇਓਡਾਟਾ ਲੈ ਲਾ ਕਿ ਮਗਰੋਂ ਠੱਗੀ ਵੱਜ ਜੇ।
ਹਾਂ,
ਅੱਜ ਕੱਲ੍ਹ ਕਿੰਨੀਆਂ ਠੱਗੀਆਂ ਵੱਜਦੀਆਂ ਗਈਆਂ ਹੈ।
ਉਹ ਤਾਂ ਠੀਕ ਹੈ। ਉਹ ਤਾਂ ਪਤਾ ਹੀ ਹੈਗਾ। ਹੂੰ।
ਕੋਈ ਨਹੀਂ ਕਿਸੇ ਦਾ ਇੱਥੇ।
ਕਿਸੇ ਦਾ ਕੋਈ ਨਹੀਂ ਕੇਰਾ ਵਾਲਾ ਕਰਾ ਨਾ ਮੁੜ ਕੇ ਕੋਈ ਨਹੀਂ ਕਿਸੇ ਦੀ ਬਾਂਹ ਫੜਦਾ।
ਨਹੀਂ ਫੜਦਾ ਕੋਈ।
ਆ ਬਥੇਰੇ ਧਰਨੇ ਲੱਗਦੇ ਆ।
ਤੇ ਨਾਲੇ ਅਗਲਾ ਕਰ ਵੀ ਕੀ ਸਕਦਾ ਨਾ, ਕਿਹੜਾ ਕੋਈ ਵਿੱਚ ਵੜਿਆ ਹੁੰਦਾ ਕਿਸੇ ਦੇ।
ਹਾਂ।
ਮਾਹੌਲ ਹੀ ਬਾਹਲੇ ਖਰਾਬ ਹੋ ਗਏ।
ਆ ਪਿੱਛੇ ਪਿੱਛੇ ਜੇ ਮੁੰਡਾ ਨਹੀਂ ਲਵਪ੍ਰੀਤ ਫਾਹਾ ਲੈ ਕੇ ਮਰ ਗਿਆ ਮੁੰਡਾ, ਉਹ ਕੁੜੀ ਅਗਾਂਹ ਮੁੱਕਰ ਗਈ ਤੇ ਮੁੜ ਕੇ ਫਾਹਾ ਲੈ ਕੇ ਮਰ ਗਿਆ।
ਹੂੰ।
ਕੱਲਾ ਪੁੱਤ ਸੀ ਅਗਲੇ ਦਾ, ਸਾਰਾ ਪਰਿਵਾਰ ਉੱਜੜ ਗਿਆ।
ਇੰਨਾ ਪੈਸਾ ਵਿਚਾਰਿਆਂ ਨੇ ਲਾਇਆ
ਉਹ ਤਾਂ ਠੀਕ ਹੈ।
ਪੈਸਾ ਲਾਇਆ, ਉਹ ਫਿਰਦੇ ਬਿਰ ਬਿਰ ਕਰਦੇ ਵਿਚਾਰੇ।
ਚੱਕ ਕੇ।
ਉਹ ਤਾਂ ਫਿਰ ਪੁੱਤ ਮੈਂ ਪੁੱਛ ਆਊਂਗੀ।
ਹਾਂ, ਉਹ ਤਸੱਲੀ ਬਖਸ਼ ਹੋਵੇ ਰਿਸ਼ਤਾ ਬੰਦਾ ਲੈ ਲੇ, ਕੋਈ ਨੁਕਸਾਨ ਵੀ ਚੱਲ ਮਾੜਾ ਮੋਟਾ ਆਪਾਂ ਸਮਝਦਾਰ ਆਂਗੇ।
ਆਪਾਂ ਰਾਏ ਕਰਦੇ ਹਾਂ। ਲੈ ਲੈ, ਹਾਂ।
ਗੱਲ ਕਰ ਜਦੋਂ ਪਤਾ ਹੀ ਨਹੀਂ ਕੋਈ।
ਹਾਂ, ਇਹ ਪਤਾ ਹੀ ਨਹੀਂ ਕੋਈ।
ਪੁੱਛ ਲਿਓ ਗੱਲ ਆਪਦੀ, ਫਿਰ ਠੋਕਰ ਲਿਓ ਜੇ ਤੁਹਾਡਾ ਇਰਾਦਾ ਹਨਾ।
ਹਾਂ, ਪਤਾ ਲੈ ਕੇ ਆਊਂ ਮੈਂ।
ਪੁੱਛ ਲਓ ਮਾੜਾ ਜਿਹਾ ਉਹਨਾਂ ਨੂੰ।
ਹਾਂ,
ਨਹੀਂ, ਮੈਨੂੰ ਤਾਂ ਇਹੀ ਰਿਸ਼ਤਾ ਵਧੀਆ ਲੱਗਿਆ ਮਾਨਸਾ ਵਾਲਾ ਹੀ,
ਚਲੋ ਉਹ ਤਾਂ ਠੀਕ ਹੈ, ਫਿਰ ਮੈਂ ਰਾਏ ਕਰਦੀ ਹਾਂ।
ਨਾਲੇ ਆਪਣੇ ਨੇੜੇ ਦੇ ਆ।
ਹਾਂ,
ਬਾਕੀ ਆਪਾਂ ਤੁਸੀਂ ਸਮਾਰ ਕੇ ਗੱਲ ਕਰ ਲਓ, ਮੈਨੂੰ ਤਾਂ ਹੁਣ ਨਾ ਤਾਂ ਮੈਂ ਉਹਨਾਂ ਨੂੰ ਜਾਣਦਾ ਜਿਹਨੂੰ ਤੁਸੀਂ ਕਹਿਣੇ ਹੋਗੇ ਭੁੱਲਰਾਂ ਦਾ ਘਰ ਕਿੱਥੇ ਜੇ।
ਕੋਈ ਨੀ ਭਈ, ਉਹ ਮੈਂ ਘਰੇ ਸੱਦ ਲਿਆਊਂ ਤੁਹਾਡੇ ਕੋਲੇ ਸੱਦ।
ਘਰੇ ਕਦੋਂ ਉਹਨਾਂ ਦੇ ਘਰੇ ਜਾਏ ਤੇ ਉਹਨਾਂ ਦੇ ਘਰੇ ਜਾ ਕੇ ਬਹਿ ਕੇ ਸਾਰੇ ਪਰਿਵਾਰ ਨਾਲ ਗੱਲ ਕਰ ਲਈ ਠੋਕਰ ਕੇ, ਠੀਕ ਹੈ ਨਾ?
ਘਰੇ ਜਾ ਆਊਂ ਮੈਂ ਤਾਂ। ਸਾਰੇ ਤਾਂ ਹਾਂ।
ਫਿਰ ਆਪਾਂ ਰਿਸ਼ਤੇ ਦੀ ਗੱਲ ਗਾਹਾਂ ਕਰਾਂਗੇ, ਠੀਕ ਹੈ ਨਾ?
ਫੇਰ ਗਾਹਾਂ ਕਰਾਂਗੇ ਆਪਾਂ।
ਵੀ ਮੇਰਾ ਨਾਂ ਲੈ ਦੀ ਵੀ ਮੁੰਡੇ ਨੇ ਕਿਹਾ ਵੀ ਆਹ ਗੱਲ ਤੁਹਾਡੀ ਪੁੱਗਦੀ ਆ, ਹਾਂ ਪੁੱਗਦੀ ਆ ਤਾਂ ਆਹ ਗੱਲ ਤੁਸੀਂ ਕਰ ਲਓ, ਨਹੀਂ ਅਸੀਂ ਜਵਾਬ ਆ ਸਾਡਾ, ਠੀਕ ਹੈ?
ਮੈਂ ਕਹਿੰਦੀ ਮਨਜੀਤ ਨੇ ਕਿਹਾ ਗਾ। ਸਾਡਾ ਜਵਾਬ ਹੈ। ਹਾਂ ਹਾਂ।
ਜੇ ਉਹਨੇ ਕਹਿਤਾ ਹਾਂ ਗੀ ਵੀ ਸਾਰਾ ਆਪਾਂ ਜਿਵੇਂ ਆਪਾਂ ਕਹਾਂਗੇ ਵੀ ਸਾਨੂੰ ਪੂਰਾ ਉਹਨਾਂ ਐਡਰੈਸ ਦੇ ਦਿਓ, ਕਿੱਥੋਂ ਦੇ ਰਹਿਣ ਵਾਲੇ, ਕਿਵੇਂ ਆ ਸਾਰਾ ਨਾ, ਫਿਰ ਹੀ ਆਪਾਂ ਰਿਸ਼ਤਾ ਲਾਵਾਂਗੇ।
ਹਾਂ, ਠੀਕ ਹੈ। ਹਾਂ ਹਾਂ ਹਾਂ।
ਤੇ ਮੈਂ ਹੁਣ ਜਾ ਕੇ ਉਹਨਾਂ ਮਾਨਸਾ।
ਵੀ ਕਿੰਨੇ ਭੈਣ ਭਾਈ ਆ, ਕਿਵੇਂ ਕੁਛ ਹੈ।
ਹਾਂ, ਕੋਈ ਚੀਜ਼ ਤਾਂ ਨਹੀਂ ਮੰਗਾਉਣੀ ਮਾਨਸਾ ਤੋਂ?
ਨਹੀਂ ਜੀ, ਕੁਛ ਨਹੀਂ ਮੰਗਾਉਣਾ।
ਮੈਂ ਜਾਇਆ ਮੈਂ ਕਿਹਾ।
ਜਾ।
ਹੈਲੋ, ਹਾਂ ਬਾਈ, ਠੀਕ ਹੈ, ਓਕੇ।
ਗੱਲ ਸੁਣੋ ਮੇਰੀ।
ਯੂਰੀਆ ਲੈਣ ਗਏ, ਯੂਰੀਆ ਵੀ ਨਹੀਂ ਮਿਲੀ।
ਮੇਰੀ ਗੱਲ ਸੁਣਿਓ।
ਹਾਂ, ਬੋਲੋ।
ਤੁਸੀਂ ਨਾ ਹਾਂ ਹੂੰ ਕਰਦੇ ਹੋ ਕਿਤੇ।
ਮੈਂ ਤਾਂ ਜਵਾਬ ਦਿੱਤਾ ਹੋਇਆ ਨਾ, ਉਹਦੀ ਕਹਤਾ ਸੀ ਮੈਂ ਤਾਂ।
ਨਹੀਂ, ਉਹਦਾ ਇਰਾਦਾ ਹੈਗਾ ਨਾ ਬੇਬੇ ਦਾ।
ਫਿਰ ਆਪਦੇ ਸਿਰ ਤੇ ਲੈ ਲਿਆ ਆਪਾਂ ਤਾਂ।
ਮੈਂ ਤਾਂ ਕਹਿਤਾ ਵੀ ਭਈ ਇੱਥੋਂ ਮੈਂ ਤਾਂ ਕਈ ਵਾਰੀ ਕਹਿਤਾ ਵੀ ਇੱਥੋਂ ਨੇੜੇ ਦਾ ਲੈ ਲਓ ਆਪਾਂ, ਵੀ ਮਾਨਸਾ ਦਾ ਵਧੀਆ ਹੈਗਾ ਰਿਸ਼ਤਾ। ਜੇ ਉਹ ਹੁੰਦਾ ਗਾ ਤੇ ਉਹਦੇ ਵਰਗੀ ਰੀਸ ਨਹੀਂ, ਪਰ ਉਹਦਾ ਇਰਾਦਾ ਹੈਗਾ ਗਾ, ਤੇ ਤੁਸੀਂ ਐ ਨਾ ਉਹ ਕਰਿਓ ਕਿਤੇ ਮਗਰ ਲੱਗ ਜਾਓ।
ਮੈਂ ਤਾਂ ਕੁਝ ਨਹੀਂ ਕਹਿੰਦਾ, ਜਿਵੇਂ ਉਹ ਆਪੇ
3 ਕਿੱਲੇ ਤਾਂ ਜ਼ਮੀਨ ਦੇ ਆਪਣੇ ਕੋਲ, ਇੱਕ ਕਿੱਲਾ ਕਹਿੰਦੀ ਹੈ ਵੀ ਇੱਕ ਕਿੱਲੇ ਨੂੰ ਧੂਫ ਦੇ ਦਈਏ ਛੇਤੀ।
ਇੱਕ ਨਹੀਂ ਲੱਗਦਾ, ਇੱਕ ਤਾਂ ਉੱਥੇ ਇੱਕ ਕਿੱਲਾ ਵਿਆਹ ਤੇ ਲੱਗੂਗਾ।
ਇੱਕ ਨਾਲ ਤਾਂ ਸਰਨਾ ਵੀ ਨਹੀਂ। ਨਹੀਂ, ਵੀ ਤੁਸੀਂ ਇਹਨਾਂ ਦੇ ਮਗਰ ਨਹੀਂ ਲੱਗਣਾ ਹੈਗਾ, ਠੀਕ ਹੈ?
ਆਪਾਂ ਨੂੰ ਤਾਂ ਕਿੱਲਾ ਰਹਿ ਜੂਗਾ ਤੇ ਇਸ ਐ ਲਾ ਲਓ ਤੇ ਕਿੱਲੇ
ਆਪਾਂ ਤਾਂ ਸਰਦਾਰ ਆਂ, ਚਲੋ ਫੇਰ ਵੀ ਹਨਾ 3 ਕਿੱਲੇ ਆਉਂਦੇ ਨੇ, ਚਲੋ ਠੀਕ ਹੈਗਾ, ਵਧੀਆ ਆਪਦਾ ਟਾਈਮ ਪਾਸ ਹੋਈ ਜਾਂਦਾ ਹੈਗਾ।
ਜਾਮਾ।
ਹੁਣ ਜੇ ਇੱਕ ਕਿੱਲਾ ਬੈ ਕਰਕੇ, 2 ਕਿੱਲੇ ਬੈ ਕਰਕੇ ਜਾਂਦੇ ਆ ਆਪਾਂ, ਤੇ ਫਿਰ ਆਪਣੇ ਕੋਲ ਤਾਂ ਕੁਝ ਵੀ ਨਹੀਂ ਬਚਣਾਗਾ। ਤੇ ਦੇਖ ਲਓ ਤੁਸੀਂ, 2 ਕਿੱਲੇ ਕਿਹੜਾ ਉੱਥੇ ਵੀ ਬਣਾਉਣੇ ਜਾ ਕੇ ਕਮਾਈ ਕਰਨੀ ਸੌਖੀ ਪਈ ਹੈ।
ਇਹਨੂੰ ਕੀ ਰਹਿਣਾ, ਆਪਦੇ ਢੰਗ ਹੀ ਨਾਲ ਜਵਾਬ ਦੇ ਦੇ।
ਨਹੀਂ, ਮੈਂ ਇੱਕ ਵਾਰੀ ਕਹਿ ਤਾ ਸੀ।
ਇਹ ਮੰਨਦੀ ਤਾਂ ਹੈ ਨਹੀਂ ਮੈਨੂੰ ਲੱਗਦਾ।
ਨਹੀਂ, ਮੈਨੂੰ ਲੱਗਦਾ ਨਹੀਂ।
ਬੇਬੇ ਨਹੀਂ ਮੰਨਦੀ। ਇਹ ਤਾਂ ਕਹਿੰਦੀ ਹੋਊਗੀ ਲੈ ਲਈਏ ਰਿਸ਼ਤਾ।
ਹਾਂ, ਬਸ ਉਹੀ ਹੋ ਰਿਹਾ ਦਿਮਾਗ।
ਇਹ ਤਾਂ ਰਾਤ ਵੀ ਮੈਨੂੰ ਐ ਲੱਗਿਆ ਨਾ, ਜਦੋਂ ਮੈਂ ਇੱਥੇ ਪਿਆ ਸੀਗਾ, ਮੈਨੂੰ ਕਰੀ ਜਾਂਦੀ ਹੈ ਕਿ ਉਹਨੇ ਫੋਨ ਆ ਰਿਹਾ ਹੈਗਾ ਰਿਸ਼ਤਾ ਬਾਹਰਲੇ ਦੇਸ਼ ਵਾਲਾ, ਬਾਹਰਲੇ ਦੇਸ਼ ਵਾਲਾ। ਮੈਂ ਇਹਦੀ ਗੱਲ ਜੀ ਗੌਲੀ ਨਹੀਂ। ਅੱਜ ਤਾਂ ਇਹ ਜਾਈ ਆਈ ਉਹਨਾਂ ਦੀ।
ਹਾਂ, ਅੱਜ ਜਾ ਕੇ ਆਈ ਹੈ।
ਬਾਕੀ ਉਹਨਾਂ ਨੇ ਕਹਿਤਾ, ਉਹਨਾਂ ਨੇ ਤੱਤੀ ਕਰਤੀ ਪੂਰੀ ਵੀ ਤੂੰ ਬਾਹਰ ਵਗ
ਬਸ ਤੁਸੀਂ ਨਹੀਂ ਹਾਂ ਕਰਨੀ ਗੀ।
ਮੈਂ ਤਾਂ ਕੀ ਹਾਂ ਕਰਨੀ, ਮੈਂ ਤਾਂ ਨਾ ਹੀ ਆ।
ਠੀਕ ਹੈ। ਮੈਂ ਤਾਂ ਕਹਿਤਾ ਸੀ ਵੀ ਆਪਦੀ ਮਰਜ਼ੀ ਦੇਖੋ ਫਿਰ। ਮੈਂ ਕਿਹਾ ਵੀ ਮੈਂ ਤਾਂ ਸਲਾਹ ਮੰਗਦੇ ਹੋ, ਮੈਂ ਦੱਸਤਾ ਤੁਹਾਨੂੰ, ਪਰ ਇਰਾਦਾ ਜਿਹਾ ਲੱਗਦਾ ਨਹੀਂ ਵੀ ਪਿੰਡ ਵਾਲੀ ਤਾਂ ਵਧੀਆ ਸੀਗਾ, ਜੇ ਪਿੰਡਾਂ ਵਾਲਾ ਆਪਾਂ ਨੂੰ ਮਿਲ ਜਾਂਦੀ ਹੈ ਨਾ ਰਿਸ਼ਤਾ।
ਉਹ ਤਾਂ ਵਧੀਆ ਮਾਨਸਾ ਇੱਥੇ ਜਾਣ ਪਛਾਣ ਤਾਂ ਹੈਗੀ ਸੀ ਕਿਸੇ ਨਾ ਕਿਸੇ ਨਾਲ, ਆਪਾਂ ਪੁੱਛ ਲੈਂਦੇ ਵੀ ਕੌਣ ਆ।
ਪੁੱਛ ਪੜਤਾਲ ਹੋ ਜਾਂਦੀ ਹੈ।
ਪੜਤਾਲ ਹੋ ਜਾਂਦੀ।
ਹਾਂ, ਉੱਥੇ ਕੌਣ ਜ਼ਿੰਮੇਵਾਰ ਹੈਗਾ, ਕੇਰਾਂ ਅਗਲਾ ਉਹ ਕਰ ਦਿੰਦਾ ਨਾ, ਮੁੜ ਕੇ ਔਖਾ ਹੋ ਜਾਂਦਾ ਫਿਰ।
ਉਹਨਾਂ ਦਾ ਪਤਾ ਲੱਗ ਜਾਂਦਾ ਕਿਹੋ ਜਿਹੇ ਬੰਦੇ, ਕਿਵੇਂ, ਕਿੱਥੋਂ ਰਹਿਣ ਵਾਲੇ ਆ ਹੁਣ।
ਨਾਲੇ ਇਹਨੂੰ ਤਾਂ ਹੁਣ ਪਤਾ ਨਹੀਂ, ਆਪਾਂ ਤਾਂ ਰੋਜ਼ ਇਹੋ ਜਿਹੀਆਂ ਖਬਰਾਂ ਪੜ੍ਹਦੇ ਸੁਣਦੇ ਆ ਹਨਾ, ਵੀ ਕੀ ਹਾਲਾਤ ਹੋਏ ਪਏ ਨੇਗੇ।
ਬਾਕੀ ਇਹਦੀ ਮਰਜ਼ੀ ਆ, ਆਪਾਂ ਤਾਂ ਕੁਝ ਨਹੀਂ ਕਹਿੰਦੇ।
ਹਾਂ, ਬਸ ਤੁਸੀਂ ਨਹੀਂ ਹਾਂ ਕਰਨੀ।
ਮੈਂ ਜਾਣਾ ਫਿਰ ਖੇਤ, ਮੈਂ ਖੇਤ ਜਾਇਆ ਮੈਂ।
ਠੀਕ ਹੈ। ਹਾਂ।
ਮੈਂ ਜਾ ਕੇ ਆਉਣੀ ਆ ਭੁੱਲਰਾਂ ਦੇ, ਪਰਮਜੀਤ।
ਹੈਂ?
ਭੁੱਲਰਾਂ ਦੇ ਜਾ ਕੇ ਆਉਣੀ ਆ, ਹੁਣੀ ਪਤਾ ਲੈ ਕੇ ਆਉਣੀ ਆ।
ਜਾ ਆ।
ਮੈਂ ਰਿਸ਼ਤਾ ਤਾਂ ਉਹੀ ਲਊਂਗੀ ਕੈਨੇਡਾ ਵਾਲੀ ਦੇ।
ਪਤਾ ਹੀ ਹੈ ਤੇਰਾ, ਤੂੰ ਕਿੱਥੇ ਹਟਦੀ ਆ।
ਪਤਾ ਕਰਕੇ ਆਉਣੀ ਆ ਮੈਂ। ਤੁਸੀਂ ਤਾਂ ਮੰਨਦੇ ਨਹੀਂ ਹੈਗੇ ਫਿਰ ਕੋਈ ਗੱਲ। ਹੁਣ ਆ ਜਾਂਦੀ ਹਾਂ ਜਾ ਕੇ ਮੈਂ। ਥੋੜੇ ਨਹੀਂ ਲੋਟ ਆਉਂਦੇ ਹੈਗੇ। ਕੁਛ ਤਾਂ ਦੱਸਣਗੇ ਹੀ ਮੈਨੂੰ ਹੋਰਿਆ ਕਰਕੇ।
ਮੈਂ ਤਾਂ ਉਹਨਾਂ ਦੇ ਜਾ ਆਈ, ਕਰਦੀ ਹਾਂ ਪਰਮਜੀਤ ਨਾਲ ਜਾ ਕੇ ਗੱਲ, ਰਿਸ਼ਤਾ ਤਾਂ ਉਹੀ ਲਵਾਂਗੇ। ਮੈਂ ਨਹੀਂ ਘਰੇ ਜਾ ਕੇ, ਉਹ ਤਾਂ ਅੰਮ੍ਰਿਤਸਰ ਦੇ ਨੇ ਮੈਨੂੰ ਲੱਗਦੀ ਹੈ।
ਹਾਂ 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 ਬੇਬੇ।
ਮੈਂ ਤਾਂ ਪੁੱਤ ਕਿਹਾ ਹੀ ਉਹਨਾਂ ਦੇ, ਮੈਂ ਤਾਂ ਹਾਂ ਹੀ ਉਹੀ ਰਿਸ਼ਤਾ ਲਵਾਂਗੇ, ਅੰਮ੍ਰਿਤਸਰ ਦੇ ਨੇ ਉਹ।
ਅੱਛਾ, ਪਤਾ ਕਰਿਆ ਸਰ?
ਹਾਂ, ਮੈਂ ਤਾਂ ਪਤਾ ਕਰਿਆ।
ਅੱਛਾ, ਉਹੀ ਰਿਸ਼ਤਾ ਲੈਣਾ?
ਹਾਂ।
ਮਰਜ਼ੀ ਹੈ ਤੁਹਾਡੀ, ਚਲੋ ਫਿਰ ਠੀਕ ਹੈ।
ਹਾਂ।
ਜੇ ਤੁਹਾਨੂੰ ਠੀਕ ਲੱਗਦਾ।
ਤੇ ਫਿਰ ਪਰ ਸਾਰਾ ਪਰਿਵਾਰ ਬਾਹਰ ਭੱਜ ਜਾਂਗੇ ਆਪਾਂ।
ਅੱਛਾ, ਉਹ ਸਾਰਾ ਪਤਾ ਕਰਿਆ ਕਿੱਥੋਂ ਦੇ ਨੇ, ਕਿੰਨਾ ਪਰਿਵਾਰ ਕਿਵੇਂ ਆ ਉਹਨਾਂ ਦਾ?
ਹਾਂ, ਅੰਮ੍ਰਿਤਸਰ ਦੇ। ਹਾਂ ਹਾਂ, ਵਧੀਆ ਨੇ।
ਅੱਛਾ ਠੀਕ ਹੈ, ਚਲੋ ਮਰਜ਼ੀ ਹੈ ਫਿਰ ਤੁਹਾਡੀ। ਠੀਕ ਹੈ ਫਿਰ, ਬਸ ਜਦੋਂ ਹਾਂ ਹੀ ਕਰੇ ਆਏ ਫਿਰ।
ਮੈਂ ਤਾਂ ਹਾਂ ਕਰਿਆ ਹੀ।
ਕੋਈ ਨੀ, ਠੀਕ ਹੈ। ਬਸ ਚਾਹ ਪੀਓਗੇ? ਚਾਹ ਬਣਾਵਾਂ?
ਚਾਹ ਕੋਈ ਨਹੀਂ, ਬਸ ਰਹਿਣ ਦੇ, ਪਰ ਚੰਗਾ ਪਰਿਵਾਰ ਆ ਤਾਂ।
ਫਿਰ ਬਸ ਜਦੋਂ ਹਾਂ ਹੀ ਕਰੇ ਆਏ, ਠੀਕ ਹੈ ਫਿਰ ਜੀ, ਵਧੀਆ।
ਹਾਂ ਬੇਬੇ, ਕਿਵੇਂ ਆ?
ਮੈਂ ਤਾਂ ਜੀ ਜਾ ਹੀ ਪੱਕਾ ਕਰਾਈ।
ਇੱਧਰ ਕਿੱਧਰ ਜਾਂਦੀ?
ਭੁੱਲਰਾਂ ਦੇ ਗਈ ਸੀ ਮੈਂ ਤਾਂ।
ਅੱਛਾ, ਕੀ ਕਹਿੰਦੇ?
ਉਹ ਕਹਿੰਦੇ ਵੀ ਅੰਮ੍ਰਿਤਸਰ ਦੇ ਹੈਗੇ।
ਪੱਕਾ ਹੁਣ ਪਤਾ ਤਾਂ ਕਰ ਲੈ ਤੂੰ।
ਹਾਂ।
ਉਹਨਾਂ ਠੱਗੀ ਮਰਵਾ ਦੀ।
ਦੇਖੀ ਜਾਓ ਭਈ, ਹੁਣ ਮੈਨੂੰ ਤੁਹਾਨੂੰ ਕੀ ਪਤਾ ਹੈ।
ਪਤਾ ਕਿ ਉਹਨੂੰ ਪੂਰਾ ਤਸੱਲੀ ਕਰ ਲੈਂਦੀ। ਨਹੀਂ ਕਰਾਉਂਦੇ ਭੁੱਲ ਰਿਹਾ ਕਿ ਹੋਰ ਆ ਕੋਈ ਤੀਜਾ ਬੰਦਾ?
ਤੀਜਾ ਬੰਦਾ ਹੋਰ ਤਾਂ ਕੋਈ ਨਹੀਂ, ਭੁੱਲਰ ਹੀ ਕਰਾਉਂਦੇ ਆ।
ਇਹਨੇ ਜਾਣ ਪਛਾਣ ਜਾ ਪੂਰੀ।
ਹਾਂ।
ਠੀਕ ਹੈ, ਤੇ ਇੱਕ ਕਦੋਂ ਦਾ ਕਹਿ ਕੇ ਆਈ ਆ ਫਿਰ ਤੂੰ ਉਹਨਾਂ ਨੂੰ?
ਮੈਂ ਤਾਂ ਉਹਨਾਂ ਨੂੰ ਕੁਝ ਨਹੀਂ ਕਹਿ ਕੇ, ਮੈਂ ਤਾਂ ਤੁਹਾਡੇ ਨਾਲ ਰਾਇ ਕਰਦੀ ਹਾਂ ਜੀ।
ਹਾਂ ਨਾ ਕਹਿ ਕੇ ਨਹੀਂ?
ਨਾ।
ਤੂੰ ਕਹੀ ਆਉਂਦੀ ਬਸ, ਜਦੋਂ ਲੈਣੀ ਸੀ ਤੂੰ ਰਿਸ਼ਤਾ ਫਿਰ।
ਉਹ ਕਹਿੰਦੇ ਮੁੰਡਿਆਂ ਨੂੰ ਪੁੱਛ ਲੈ ਵੀ ਜਾ ਕੇ ਕਿਹੜਾ ਦਿਨ ਤੋਂ ਰੱਖਣਾ ਗਾ ਕੇ।
ਮੈਂ ਤਾਂ ਬਸ ਕੱਲ ਨੂੰ ਸੱਦ ਲਾ ਹੁਣ, ਜਦੋਂ ਤੇਰੀ ਇਰਾਦਾ ਹੁਣ ਲੈਣ ਦਾ।
ਹਾਂ, ਉਹ ਦੇਖ ਲਓ।
ਠੀਕ ਹੈ ਨਾ, ਕੱਲ ਨੂੰ ਆਪਾਂ ਰਿਸ਼ਤਾ ਲੈ ਕੇ ਬਸ ਛੇਤੀ ਫਿਰ ਚੁੰਨੀ ਚੜਾ ਕੇ ਕਰ ਲਾਂਗੇ।
ਠੀਕ ਹੈ।
ਕੋਈ ਬਾਹਲਾ ਆਪਾਂ ਇਕੱਠ ਨਹੀਂ ਕਰਦੇ।
ਉਹ ਤਾਂ ਠੀਕ ਹੈ।
ਹੈਂ, ਬਾਕੀ ਉਧਰ ਨਾਨਕੇ ਹੋ ਜਾਣਗੇ ਤੇ ਭੂਆ ਹੋ ਜੂ ਬਸ।
ਹਾਂ।
ਇੰਨੇ ਜਾਂ ਮੇਰੇ ਸਹੁਰੇ ਹੋ ਜਾਣਗੇ, ਹੋਰ ਤਾਂ ਕਿਸੇ ਨੂੰ ਆਪਾਂ ਸੱਦਣੀ ਨਹੀਂ।
ਨਾ।
ਤੇ ਹੁਣ ਆ ਪੂਰਾ ਠੰਗੋਰ ਲਾ, ਠੱਗੀਆਂ ਠੁੱਗੀਆਂ ਬਹੁਤ ਵੱਜਦੀਆਂ।
ਉਹ ਤਾਂ ਫਿਰ ਤੁਸੀਂ ਪਤਾ ਕਰ ਲਓ।
ਮੈਨੂੰ ਤਾਂ ਕੀ ਪਤਾ, ਤੂੰ ਰਿਸ਼ਤਾ ਤੁਸੀਂ ਲੈਂਦੇ ਹੋ।
ਫਿਰ ਮੈਂ ਤਾਂ ਹੁਣ ਪੱਕਾ ਕਰਾਈ, ਦੇਖੀ ਜਾਊਗਾ।
ਬਸ ਠੀਕ ਆ ਫਿਰ, ਤੇ ਮੈਂ ਪਾਣੀ ਧੂਣੀ ਪੀਣਾ, ਫਿਰ ਕਰਦੇ ਆਂ ਗੱਲ ਤੁਹਾਡੇ ਨਾਲ।
ਹੁਣ ਤਾਂ ਕੈਨੇਡਾ 'ਚ ਜਾਵਾਂਗੇ, ਜਾ ਕੇ ਆਉਂਦੇ ਇਹਨਾਂ ਦੇ ਘਰੇ। ਤਾਂ ਚਾਅ ਚੜਿਆ ਪਿਆ ਹੁਣ ਤਾਂ। ਮੈਂ ਸਾਰਾ ਕੁਝ ਪੱਕਾ ਕਰਾਈ ਉਹਨਾਂ ਦੇ ਹੁਣ, ਕਿਹਾ ਹੀ ਘਰ ਜਾ ਕੇ ਦੱਸਦੀ ਹਾਂ ਬਸ। ਪਰਮਜੀਤ ਨਾਲ ਕਰਦੀ ਹਾਂ ਗੱਲ ਜਾ ਕੇ ਮੁੰਡਿਆਂ ਨਾਲ ਨਾਲੇ।
ਇਹ ਮੈਂ ਤਾਂ ਜਾ ਆਈ, ਸਾਰਾ ਕੁਝ ਪੱਕਾ ਕਰਿਆ ਹੀ ਵਿਆਹ ਦਾ।
ਕਿਤੇ ਭੁੱਲਾਂ ਨਾ ਜਾ ਵੀ ਆਈ ਬੇਬੇ?
ਹਾਂ, ਮੈਂ ਤਾਂ ਜਾ ਆਈ।
ਕੀ ਕਹਿੰਦੇ ਉਹ?
ਬਸ ਮੇਰੇ ਆ ਸਾਰਾ ਕੁਝ ਪੱਕਾ ਹੈਗਾ।
ਤੇ ਫੋਟੋ ਦਿਖਾਈ ਫਿਰ ਉਹਨਾਂ ਨੂੰ?
ਹਾਂ, ਫੋਟੋ ਤੇ ਪੱਕਾ ਹੈਗਾ ਸਾਰਾ ਕੁਝ।
ਕਿ ਸਵੇਰੇ ਆਉਣਗੇ ਉਹ?
ਹਾਂ।
ਕਿੰਨੇ ਬੰਦੇ ਕਿਹਾ ਉਹਨਾਂ ਨੂੰ?
ਬੰਦੇ ਨਹੀਂ, ਮੈਂ ਭੁੱਲ ਗਈ ਬੰਦੇ ਤਾਂ ਮੈਂ।
ਬੰਦੇ ਕਹਿੰਦੇ 10-15 ਹੀ ਆਉਣਗੇ।
ਹਾਂ, 10-15 ਹੀ ਆਉਣਗੇ ਬਸ।
10-15 ਆਪਣੇ ਹੋ ਜਾਣਗੇ।
ਹਾਂ।
ਫਿਰ ਤਾਂ ਆਪਾਂ ਨੂੰ ਰੈਸਟੋਰੈਂਟ ਪੱਕਾ ਕਰਨਾ ਪਊਗਾ।
ਹਾਂ, ਉਹ ਤੁਸੀਂ ਦੇਖ ਲਓ ਨਾ।
ਰੈਸਟੋਰੈਂਟ 'ਚ ਕਿਉਂ ਬਾਹਲਾ ਇਕੱਠ ਤਾਂ ਹੈ ਨਹੀਂਗਾ, ਆਪਾਂ ਪਿੰਡ ਪੁੰਡ ਦਾ ਸੱਦਣੀ ਨਹੀਂ ਕੋਈ।
ਨਾ।
ਰਿਸ਼ਤੇਦਾਰਾਂ ਨੂੰ ਹੁਣੀ ਫੋਨ ਕਰ ਦਿੰਦੇ ਆ ਭਾਈ ਵੀ ਕੱਲ ਦੇ ਇਸ ਦਾ ਪ੍ਰੋਗਰਾਮ ਬਣਾ ਲਿਆ। ਗੁੱਸੇ ਨਾ ਹੋ ਜਾਣ ਕਿਤੇ ਰਿਸ਼ਤੇਦਾਰ ਆਪਣੇ, ਰਿਸ਼ਤੇਦਾਰਾਂ ਗੁੱਸੇ ਹੋ ਜਾਣ ਵੀ ਸਾਨੂੰ ਪਹਿਲਾਂ ਨਹੀਂ ਦੱਸਿਆ।
ਹਾਂ, ਮੁੰਡਾ ਸੈੱਟ ਆ ਇਹਨਾਂ ਦੇ। ਹੂੰ।
ਬਸ ਉਹਨਾਂ ਤੋਂ ਐਂ ਕਹਿ ਦਿਓ ਕੱਲ ਵੀ ਇਹ ਤਾਂ ਤੁਰਤ ਪੈਰੀ ਹੋ ਗਿਆ ਕੰਮ।
ਤੁਰਤ ਪੈਰੀ ਕਰਿਆ। ਹਾਂ, ਵੀ ਮੈਂ ਤਾਂ।
ਆਪਣੇ ਆਪਣੇ ਕੋਲ ਕਿਹੜਾ ਇੰਨੀ ਜ਼ਮੀਨ ਹੈਗੀ, ਵਧੀਆ ਮੁੰਡਾ ਬਾਹਰ ਵਗ ਜੂ ਚੱਲ ਇੰਨਾ ਹੈ, ਤੇ ਇੰਨੇ ਸਾਰਾ ਪਰਿਵਾਰ ਵਗ ਜੂਗਾ।
ਹਾਂ ਹਾਂ। ਹੂੰ।
ਚੱਲ ਆਪਾਂ ਪਹਿਲਾਂ ਤਾਂ ਸਾਡੇ ਵੀ ਐਂ ਜੇ ਰਾਏ ਸੀਗੀ ਵੀ ਰਹਿਣ ਦਿਓ ਰਹਿਣ ਦਿਓ, ਹਨਾ।
ਹੂੰ। ਮੈਂ ਤਾਂ ਕਰਿਆ ਹੀ ਕੰਮ ਪੱਕਾ।
ਤੇ ਬਾਕੀ ਆਪਾਂ ਰਿਸ਼ਤੇਦਾਰਾਂ ਨਾਲ ਗੱਲ ਕਰਦੇ ਆਂ ਵੀ ਭਾਈ ਤੂੰ ਜਿਹੋ ਜਿਹੇ ਕੱਪੜੇ ਹੈਗੇ ਪਾ ਕੇ ਆ ਜਾਓ ਤੁਸੀਂ।
ਹਾਂ।
ਇੱਕ ਅੱਧਾ ਤਾਂ ਸੂਟ ਤਾਂ ਹਰੇਕ ਦੇ ਕੋਲ ਹੀ ਹੁੰਦਾ ਵਧੀਆ ਨਵਾਂ।
ਹੋ ਹਾਂ ਹਾਂ, ਪਰਮਜੀਤ ਨਾਲ ਵੀ ਕਰਾਂ ਗੱਲ।
ਪਰਮੀਤ ਤੂੰ ਕਰ ਲਈ ਗੱਲ ਤੇ ਫਿਰ ਮੈਂ ਪਾਲ ਨੂੰ ਵੀ ਕਰ ਲੈਣਾ ਗੱਲ। ਤੂੰ ਪਰਮੀਤ ਨਾਲ ਕਰ ਲਾ, ਮੈਂ ਪਾਲ ਨੂੰ ਕਰਿਆ ਨੂੰ ਰੈਸਟੋਰੈਂਟ ਵਾਲੇ ਨੂੰ ਬਹਿਣੀ ਵਾਲਾ ਵੀ ਭਾਈ ਤੇਰੇ ਅਸੀਂ ਪ੍ਰੋਗਰਾਮ ਰੱਖਤਾ।
ਹੂੰ ਹੂੰ। ਤੇ ਫਿਰ ਉਹ ਗੁੱਸੇ ਨਾ ਹੋ ਜਾਵੇ ਮੇਰੇ ਨਾਲ ਵੀ ਇਹ ਤੂੰ ਇਕੱਲੀ ਉਹ ਕਰਦੀ ਫਿਰਦੀ ਐ।
ਨਹੀਂ, ਉਹ ਤਾਂ ਨਹੀਂ ਗੁੱਸੇ ਹੁੰਦੀ, ਉਹ ਤਾਂ ਉਹ ਤੇ ਕਹੀ ਦਿੱਤਾ ਵੀ ਜਿਵੇਂ ਮਰਜ਼ੀ ਕਰ ਲਓ। ਉਹ ਤਾਂ ਤੇਰੇ ਸਾਹਮਣੇ ਕਿਹਾ ਉਹਨੇ ਮੈਨੂੰ ਤਾਂ, ਕਹਿੰਦੇ ਜਿਵੇਂ ਮਰਜ਼ੀ ਕਰ ਲਓ, ਬਾਕੀ ਤੇਰੀ ਖੁਸ਼ੀ ਹੋਣੀ ਚਾਹੀਦੀ ਹੈਗੀ।
ਹਾਂ, ਉਹ ਤਾਂ ਖੈਰ ਠੀਕ।
ਹੂੰ।
ਹਾਂ, ਤਾਂ ਹੀ ਕਹਤਾ।
ਉਹਨੇ ਤਾਂ ਹੀ ਕਿਹਾ ਨਾ ਤੈਨੂੰ।
ਚਲੋ ਦੇਖੀ ਜਾਊ, ਮੈਂ ਤਾਂ ਕਰਿਆ ਹੀ ਪੱਕਾ ਸਭ ਕੁਛ।
ਚੱਲ ਬਾਈ ਰਹਿੰਦਾ ਸੀ, ਇਹ ਵੀ ਆਪਦਾ ਕੰਮ ਤੇ ਵਗ ਜੂਗਾ।
ਹਾਂ, ਤਾਂ ਹੀ ਤਾਂ ਆਦੀ।
ਤੇ ਨਾਲੇ ਉਹ ਹੁਣ ਉੱਥੇ ਆਪਣਾ ਦਿੱਲੀ ਆ, ਦਿੱਲੀ ਫੋਨ ਕਰ ਲਓ ਉਹਨੂੰ, ਭਾਈ ਆ ਜਾ ਅੱਜ ਅੱਜ ਜਿਹੜਾ ਵੀ ਰਾਤ ਨੂੰ, ਤੇ ਆਪਾਂ ਹੁਣ ਫਿਰ ਕਰਦੇ ਹਾਂ ਵਿਆਹ ਦੀ ਤਿਆਰੀ।
ਹਾਂ, ਹੁਣ ਆਪਾਂ ਆਪਦੇ ਘਰੇ ਬਣਾ ਲਓ। ਲੈ,
ਮੈਂ ਤਾਂ ਐਂ ਕਹਿੰਦਾ ਸੀ ਮੇਵੇ ਨੂੰ ਨਾ ਬੁਲਾ ਲਈਏ ਨਾਲ।
ਮੈਂ ਵੀ ਕਰ ਬੁਲਾ ਲਓ।
ਹੋਰ ਇਹਨਾਂ ਨੂੰ ਤਾਂ ਜ਼ਰੂਰ ਕਹਿਣਾ ਪਊਗਾ, ਚੱਲ ਆਪਣੇ ਗੁਆਂਢੀ ਆ।
ਹੂੰ ਹੂੰ।
ਹੈਂ, ਨਾਲ ਦਰਸ਼ਨ ਨੂੰ ਨਾਲੇ ਮੇਵੇ ਨੂੰ ਕਹਿ ਦਿੰਦੇ ਆ।
ਹਾਂ,
ਹੋਰ ਨੂੰ ਤਾਂ ਆਪਾਂ ਕਿਹਨੂੰ ਸੱਦਣਾ ਇੱਥੇ?
ਨਾਲੇ ਗੁਰਪ੍ਰੀਤ ਨੂੰ। ਮੈਂ ਹਾਂ ਹਾਂ ਹਾਂ,
ਹਾਂ, ਉਹਨੂੰ ਵੀ ਤੁਸੀਂ ਕਹਿ ਦਿਓ, ਚਲੋ ਜੇ ਕੋਈ ਤੁਹਾਡੀ ਸਹੇਲੀ ਇੱਕ ਅੱਧੀ ਉਹਨੂੰ ਕਹਿ ਦੇਵੇ ਵੀ। ਕਿਉਂ ਆਏ ਆ ਵਿਆਹ 'ਚ ਫਿਰ ਜੇ ਮਾੜਾ ਇਕੱਠ ਜਿਹਾ ਹੋਵੇ ਨਾ ਫੇਰ ਹੀ ਚੰਗਾ ਲੱਗਦਾ ਗਾ।
ਸੋਹਣਾ ਲੱਗਦਾ, ਫੇਰ ਹੀ ਸੋਹਣਾ ਲੱਗਦਾ ਲਾ।
ਬਾਕੀ ਆਪਾਂ ਨੂੰ ਤੁਹਾਨੂੰ ਲਾਸਟ ਵਿਆਹ ਹੈਗਾ ਤੇ ਵਧੀਆ ਆਪਾਂ ਪ੍ਰੋਗਰਾਮ ਕਰਾਂਗੇ, ਜਾਗੋ ਜੁਗੋ ਕਰ ਲਾਂਗੇ ਨਾਲ, ਹਨਾ।
ਹਾਂ ਹਾਂ, ਵਧੀਆ ਕਰਾਂਗੇ ਚਾਅ ਨਾਲ। ਹਾਂ।
ਤੇ ਬਾਕੀ ਆਪਾਂ ਸ਼ਰਾਬ ਮੀਟ ਦਾ ਨਹੀਂ ਕਰਦੇ, ਠੀਕ ਹੈ ਨਾ।
ਨਾ।
ਆਪਾਂ ਦਾ ਫਿਰ ਸ਼ਰਾਬ ਮੀਟ ਨਾਲ ਤਾਂ ਤੈਨੂੰ ਪਤਾ ਨਾ ਤਾਂ ਖਰਚਾ ਵੱਧ ਜਾਂਦਾ ਤੇ ਨਾਲੇ ਲੋਕ ਨਾਲੇ ਕਲੇਸ਼ ਕਰਕੇ ਬਹਿ ਜਾਂਦਾ, ਕੋਈ ਪ੍ਰਾਹੁਣਾ ਪ੍ਰਾਹੁਣਾ ਰੁੱਸ ਜਾਂਦਾ ਗਾ।
ਹੂੰ। ਨਾਲੇ ਕਲੇਸ਼ ਕਰਕੇ ਬਹਿ ਜਾਂਦੇ। ਹੂੰ ਹੂੰ
ਬਾਕੀ ਕੁੜੀਆਂ ਨੂੰ ਵੀ ਕਰ ਦੇ ਤੂੰ ਫੋਨ ਹੁਣ, ਠੀਕ ਹੈ।
ਹੂੰ ਹੂੰ ਹੂੰ।
ਮੈਂ ਚੱਲਦਾ ਪਾਲ ਕੋਲੇ ਜਾ ਕੇ ਆਉਣਾ, ਮੈਂ ਕਰਿਆ ਮੈਂ ਰੈਸਟੋਰੈਂਟ 'ਚ।
ਮੈਂ ਪਰਮਜੀਤ ਨਾਲ ਗੱਲ ਕਰਦੀ ਹਾਂ।
ਚੰਗਾ ਚੰਗਾ। ਪਾਲ ਦਾ ਨੰਬਰ ਦੇਖਾਂ, ਇਸੇ ਹੋਊਗਾ।
ਪਰਮਜੀਤ,
ਹਾਂ ਬੇਬੇ।
ਮੈਂ ਸਾਰਾ ਕੁਝ ਪੱਕਾ ਕਰਾਈ ਪੁੱਤ, ਵਿਆਹ ਤਿਆਰੀ ਕਰ ਲਓ ਵਿਆਹ ਦੀ।
ਅੱਛਾ।
ਹਾਂ, ਲੀੜਾ ਕੱਪੜਾ ਲਿਆਓ ਫਿਰ ਤੁਸੀਂ।
ਠੀਕ ਹੈ।
ਹੈਂ?
ਉਹੀ ਬਾਹਰ ਲਿਆਂਦੇ ਕੈਨੇਡਾ ਵਾਲੇ ਦਾ?
ਹਾਂ, ਕੈਨੇਡਾ ਦਾ।
ਅੱਛਾ, ਘਰੇ ਆਏ ਪੱਕਾ ਹੈ।
ਹਾਂ।
ਚਲੋ ਠੀਕ ਹੈ ਫਿਰ, ਕੋਈ ਨਾ।
ਉਹ ਮਨਜੀਤ ਗਿਆ ਹੈਗਾ ਪੈਲਸ ਪੂਲਸ ਕਰਾਉਣ ਵੀ।
ਅੱਛਾ, ਸਾਰਾ ਹੋ ਗਿਆ ਉਹਨਾਂ ਦਾ?
ਸਾਰਾ ਕੁਝ ਕਰੇ, ਹਾਂ। ਮੈਂ ਕਿਹਾ ਤੂੰ ਨਾ ਗੁੱਸੇ ਹੋ ਜਾਈਂ ਕਿਤੇ।
ਨਾ ਨਾ, ਠੀਕ ਆ, ਮੈਂ ਕਾਹਦੇ ਪਿੱਛੇ ਗੁੱਸੇ ਹੋਣਾ, ਜੋ ਤੁਸੀਂ ਕਰੇ ਆਏ ਸਹੀ ਗੱਲ ਆ, ਬਸ ਜਿਵੇਂ ਤੁਸੀਂ ਕਰੇ ਆਏ ਠੀਕ ਹੈ।
ਹਾਂ, ਫਿਰ ਤੈਨੂੰ ਦੱਸਣ ਦਾ ਤਾਂ ਹੱਕ ਹੀ ਹੈ ਮੇਰਾ।
ਨਾ ਨਾ, ਕੋਈ ਨਾ, ਠੀਕ ਹੈ। ਫਿਰ ਕੱਪੜੇ ਕੁੱਪੜੇ ਫਿਰ ਕੱਲ ਨੂੰ ਲਿਆਵਾਂਗੇ।
ਹਾਂ, ਤੁਸੀਂ ਦੇਖ ਲਓ ਵੀ ਤੇ ਕੀ ਕੁਛ ਲਿਆਉਣਾ ਤੁਸੀਂ।
ਫਿਰ ਹੁਣ ਕੱਪੜੇ ਕੁੱਪੜੇ ਤਾਂ ਲਿਆਉਣੇ ਪੈਣਗੇ, ਉਹਦੀ ਬਰੀ ਬੁਰੀ ਕੁਛ ਹੋਰ।
ਹਾਂ।
ਠੀਕ ਹੈ ਫਿਰ, ਕੋਈ ਨਾ।
ਨਹੀਂ ਤਾਂ ਦੱਸਣ ਹੀ ਆਈ ਆਂ।
ਨਾ ਠੀਕ ਹੈ ਫਿਰ, ਜਦੋਂ ਕਰ ਆਏ।
ਫਿਰ ਹੁਣ ਘਰੇ ਤਾਂ ਰਹਿ ਜ਼ਰੂਰੀ ਹੈ।
ਨਾ ਠੀਕ ਹੈ ਫਿਰ, ਕੋਈ ਗੱਲ ਨਹੀਂ, ਮੈਨੂੰ ਤਾਂ ਜਿਵੇਂ ਕਹੋਗੇ ਮੈਂ ਤਾਂ ਉਵੇਂ ਕਰ ਲੂੰਗੀ।
ਅੱਗੇ ਮੈਂ ਮਨਜੀਤ ਨੂੰ ਆਖਿਆ ਗੁੱਸਾ ਤਾਂ ਨਹੀਂ, ਗੁੱਸੇ ਨਹੀਂ ਹੁੰਦੀ ਕਹਿੰਦਾ।
ਨਹੀਂ ਨਹੀਂ, ਮੈਂ ਤਾਂ ਕਾਹਦੇ ਪਿੱਛੇ ਗੁੱਸੇ ਹੋਣਾ। ਠੀਕ ਹੈ, ਜਿਵੇਂ ਤੁਹਾਨੂੰ ਠੀਕ ਲੱਗਿਆ ਬਸ ਠੀਕ ਹੈ।
ਚੱਲ ਫਿਰ ਹੁਣ ਮਾਵਾਂ ਤੇ ਫਿਕਰ ਹੁੰਦਾ ਹੀ ਹੈ।
ਨਾ ਨਾ, ਕੋਈ ਗੱਲ ਨਹੀਂ, ਠੀਕ ਹੈ, ਚੰਗਾ ਬੇਬੇ, ਫਿਰ ਮੈਂ ਕਰ ਲਾਂ ਕੰਮ ਫਿਰ।
ਇਹ ਤਾਂ ਮਨਪ੍ਰੀਤ ਉਸ ਵਰਗੀ ਹੋਈ ਹੈ, ਪਰਮਜੀਤ ਵਰਗੀ ਹੋਈ ਹੈਗੀ ਜਮਾਂ। ਤੇ ਬੜਾ ਹੀ ਕੰਮ ਕਰਦੀ ਹੈਗੀ, ਜਿਵੇਂ ਸੰਨਿਆਂ ਸੁੰਨਿਆਂ ਦਾ ਉਹ ਕਰਦੀ ਸੀਗੀ। ਮਨਪ੍ਰੀਤ, ਆ ਜਾ ਉਰੇ, ਆ ਜਾ ਪੁੱਤ। ਕੀ ਕਰਿਆ ਈ ਰਸੋਈ 'ਚ?
ਹਾਂ ਮੰਮੀ, ਦੱਸ।
ਕੀ ਕੁਛ ਕਰਿਆ ਈ?
ਕੁਛ ਨਹੀਂ, ਉਹ ਸੈਲਫ ਜੀ ਸਾਫ਼ ਕਰਕੇ ਆਈ ਸੀ।
ਅੱਛਾ, ਕੱਪੜੇ ਲੀੜੇ ਪੁੱਤ ਹੋਰ ਤਾਂ ਨੀ ਲਿਆਉਣਾ ਕੋਈ?
ਬਸ ਹਜੇ ਤਾਂ ਹੈਗੇ, ਕੱਲ ਤਾਂ ਲੈ ਕੇ ਆਂਦੇ ਆ ਹੁਣ।
ਅੱਛਾ, ਚੱਲ ਵਧੀਆ ਪੁੱਤ, ਕੰਮ ਵਧੀਆ ਵਧੀਆ ਕਰਿਆ ਕਰ।
ਠੀਕ ਹੈ ਮੰਮੀ, ਓਕੇ।
ਲੱਗ ਗਿਆ ਮਨਪ੍ਰੀਤ?
ਹਾਂਜੀ ਮੰਮੀ ਜੀ, ਮੇਰਾ ਜੀ ਤਾਂ ਬਹੁਤ ਵਧੀਆ ਲੱਗਿਆ, ਤੁਹਾਡਾ ਸਾਰਿਆਂ ਦਾ ਸੁਭਾਅ ਬਹੁਤ ਵਧੀਆ ਗਾ।
ਪਰਮਜੀਤ ਤਾਂ ਨੀ ਕੁਛ ਕਹਿੰਦੀ? ਅੱਛਾ, ਤੇ ਹੁਣ ਤੇਰਾ ਵੀਜ਼ਾ ਵੀ ਲੱਗਣ ਆਇਆ, ਤੈਨੂੰ ਜਹਾਜ਼ ਚੜਾਉਣਾਗਾ।
ਹਾਂਜੀ, ਉਹ ਗਏ ਹੋਏ ਨੇ ਟਿਕਟ ਲੈਣ ਬਾਹਰ ਦੀ।
ਹਾਂ। ਚੱਲ ਪੁੱਤ, ਵਧੀਆ ਵਧੀਆ ਕੰਮ ਕਰਿਆ ਕਰ ਹੁਣ।
ਬਸ ਹੁਣ ਤਾਂ 5-7 ਦਿਨ ਰਹਿ ਗਏ ਜੀ, ਫੇਰ ਦੁਬਾਰਾ ਫੇਰ ਫਲਾਈਟ ਹੈਗੀ।
ਹੁਣ ਤਾਂ ਪਰਮਜੀਤ ਵਾਂਗੂ ਹੀ ਕੰਮ ਤਾਂ ਤੂੰ ਕਰਦੀ ਹੈਗੀ। ਮੈਨੂੰ ਤਾਂ ਐਂ ਸੀਗਾ ਕੰਮ ਹੀ ਨਹੀਂ ਕਰਨਾ ਹੈਗਾ। ਉਹ ਸੰਨੀਆਂ ਸੁੰਨੀਆਂ ਤਾਂ ਸਾਰਾ ਕੰਮ ਕਰਦੀ ਉਹ ਆਪੇ ਹੀ, ਉਹ ਲੱਗੀ ਪਈ ਆ।
ਨਹੀਂ, ਦੀਦੀ ਤਾਂ ਬਹੁਤ ਕੰਮ ਕਰਦੇ ਆ ਜੀ।
ਹਾਂ।
ਦੇਖਦੇ ਹੈਗੇ ਹੁਣ, ਉਹ ਤਾਂ ਬਹੁਤ ਸੋਹਣਾ ਕੰਮ ਕਰਦੇ ਆ।
ਇਹਦੇ ਉਵੇਂ ਵੀ ਕਰਿਆ ਕਰ ਤੂੰ ਵੀ।
ਮੈਥੋਂ ਇੰਨਾ ਪਸ਼ੂਆਂ ਦਾ ਤਾਂ ਨਹੀਂ ਹੁੰਦਾ ਜੀ, ਨਾ ਮੈਥੋਂ ਸੰਨੀਆਂ ਹੋਣ, ਬਸ ਆਹ ਰੋਟੀ ਸਬਜ਼ੀ ਬਣਾ ਲੈਣੀ ਆ ਵਧੀਆ।
ਉਹ ਤਾਂ ਠੀਕ ਹੈ, ਖੈਰ ਕੋਈ ਨੀ, ਹੌਲੀ ਹੌਲੀ ਲੱਗ ਜਾਏਗੀ।
ਪਸ਼ੂਆਂ ਦਾ ਤਾਂ ਨਹੀਂ ਮੈਨੂੰ ਵਧੀਆ ਲੱਗਦਾ ਕੰਮ ਕਰਨਾ।
ਚੱਲ ਹੌਲੀ ਹੌਲੀ ਲੱਗ ਜਾਏਗੀ। ਤੇਰਾ ਧੀ ਪੁੱਤ ਦਾ ਜੀ ਵੀ ਨੀ ਲੱਗਦਾ ਆਇਆ ਇਹਦਾ ਤਾਂ।
ਨਹੀਂ ਮੰਮੀ ਜੀ, ਇਦਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ ਗੀ। ਜੀ ਤਾਂ ਮੇਰਾ ਬਹੁਤ ਵਧੀਆ ਲੱਗਿਆ, ਤੁਸੀਂ ਸਾਰੇ ਬਹੁਤ ਵਧੀਆ ਹੋਗੇ, ਸੁਭਾਅ ਬਹੁਤ ਵਧੀਆ ਸਾਰਿਆਂ ਦਾ।
ਚੱਲ ਵਧੀਆ ਹੈ।
ਹਾਂ, ਦੀਦੀ ਤਾਂ ਬਹੁਤ ਜ਼ਿਆਦਾ ਮੋਹ ਕਰਦੇ ਆ ਮੇਰਾ, ਬਹੁਤ ਪਿਆਰ ਕਰਦੇ ਆ ਮੈਨੂੰ।
ਫੋਨ ਆਇਆ ਸੀ ਬਈ ਇਹਨਾਂ ਦਾ।
ਹਾਂਜੀ ਦੀਦੀ।
ਟਿਕਟ ਹੋ ਗਈ ਤੁਹਾਡੀ।
ਅੱਛਾ।
ਪਰਸੋਂ ਸ਼ਾਮ ਨੂੰ ਕਹਿੰਦੇ ਨੇ 8 ਵਜੇ ਵੀ ਫਲਾਈਟ ਹੈਗੀ ਤੁਹਾਡੀ।
ਅੱਛਾ।
ਆਪਦੇ ਕੱਪੜੇ ਕੁੱਪੜੇ ਪੈਕ ਕਰ ਲਓ।
ਨਾ ਕੋਈ ਨਾ ਦੀਦੀ, ਪੈਕਿੰਗ ਕਰ ਲੈਂਦੇ ਆ।
ਹਾਂ, ਤੇ ਹੋਰ?
ਸ਼ਾਮ ਦੇ ਟਾਈਮ 'ਚ ਕਹਿੰਦੇ ਆ। ਹਾਂ ਦੀਦੀ, ਠੀਕ, ਵਧੀਆ ਲੱਗਿਆ, ਬਹੁਤ ਵਧੀਆ।
ਲੱਗਿਆ?
ਹਾਂਜੀ।
ਆਪਦੇ ਕੱਪੜੇ ਕੁੱਪੜੇ ਤਿਆਰ ਕਰ ਲਿਓ, ਉਹਨਾਂ ਨੂੰ ਹੁਣੇ ਫੋਨ ਕੀਤਾ ਸੀਗਾ।
ਨਾ ਕੋਈ ਨਾ ਦੀਦੀ।
ਉਹ ਕਹਿੰਦੇ ਵੀ ਥੋੜੀ ਬਹੁਤੀ ਸ਼ਾਪਿੰਗ ਕਰਨੀ ਹੈ, ਵੀ ਅਸੀਂ ਸੁਬਾਹ ਸੁਨੇਹਾ ਆਵਾਂਗੇ, ਉਹਨਾਂ ਨੇ ਆਪਣੇ ਕੱਪੜੇ ਕੁੱਪੜੇ ਲੈਣੇ ਹੋਣਗੇ।
ਤੁਸੀਂ ਹੈਲਪ ਕਰੋਗੇ ਮੇਰੇ ਨਾਲ ਪੈਕਿੰਗ ਕਰਾਉਣ ਦੀ?
ਹਾਂ, ਕੋਈ ਗੱਲ ਨਹੀਂ ਵੀਰੇ, ਜ਼ਰੂਰ।
ਠੀਕ ਹੈ, ਫਿਰ ਆਪਾਂ ਦੋਨੋਂ ਕਰ ਲਾਂਗੇ ਰਲ ਕੇ।
ਹਾਂ ਹਾਂ ਬਈ, ਮੈਂ ਕੰਮ ਕਰ ਲਾਂਗੀ ਨਾ ਇਹਨੇ।
ਠੀਕ ਹੈ ਜੀ, ਠੀਕ ਹੈ।
ਆਪਦੀ ਪੈਕਿੰਗ ਕਰ ਲਾਂ।
ਚਲ ਠੀਕ ਹੈ ਮੰਮੀ।
ਚੰਗਾ ਜੀ।
ਦੀ ਤੁਸੀਂ ਬਾਅਦ ਚ ਕਰ ਲਿਓ ਕੰਮ, ਪਹਿਲਾਂ ਮੇਰੇ ਨਾਲ ਪੈਕਿੰਗ ਕਰਵਾ ਦਿੰਦੇ, ਕੱਪੜੇ ਸੈੱਟ ਕਰਨ ਵਾਲੇ ਪਏ ਸੀਗੇ।
ਹਾਂ, ਕੋਈ ਨਾ ਬਾਈ, ਚਲੋ।
ਇੱਧਰ ਉੱਧਰ ਪਏ ਨੇਗੇ।
ਚਲੋ ਚਲੋ, ਆ ਗਈ।
ਆਜੋ।
ਇੱਕ ਤਾਂ ਕਹਿੰਦੇ ਸੀ ਵੀ ਵੱਡਾ ਟੇਚੀ ਤਾਂ ਉੱਥੋਂ ਹੀ ਲੈ ਕੇ ਆਉਣਗੇ ਉਹ। ਇੱਕ ਵਾਰ ਤੁਸੀਂ ਇਹਦੇ 'ਚ ਬੈਗ 'ਚ ਪਾ ਲਓ। ਜਿਹੜੇ ਤੁਹਾਡੇ ਕੱਪੜੇ ਲੀੜੇ ਹੈਗੇ ਪਾ ਲਓ।
ਪਾਸਪੋਰਟ ਤਾਂ ਮੈਂ ਬਾਹਰ ਹੀ ਭੁੱਲ ਗਈ ਸੀਗੀ।
ਧਿਆਨ ਨਾਲ ਪਾ ਲਾ ਬਾਈ ਸਾਰਾ ਕੁਝ।
ਪਾ ਲਿਆ ਦੀਦੀ, ਪਾ ਲਿਆ।
ਜਿਹੜੇ ਉਹ ਲੋਅਰ ਸੂਟ ਵਗੈਰਾ ਮੰਗਾਇਆ ਸੀ ਜਿਹੜਾ, ਉਹਦੇ 'ਚ ਹੀ ਆ, ਉਹ ਟੇਚੀ 'ਚ ਹੀ ਉੱਥੇ?
ਬਸ ਕੇਰਾਂ। ਹਾਂ, ਇੰਨੇ ਕੁ ਕੱਪੜੇ ਪਾ ਲਏ। ਹਾਂ ਦੀਦੀ, ਉੱਥੇ ਗੱਡੀ 'ਚ ਹੀ ਕਹਿਤਾ ਸੀ ਮੈਂ ਉਹਨਾਂ ਨੂੰ, ਉਹਦੇ ਵਿੱਚ ਹੀ ਰੱਖ ਲੈਣਗੇ।
ਵੀ ਉੱਥੇ ਹੀ ਪਾ, ਠੀਕ ਹੈ।
ਹਾਂ, ਬਾਕੀ ਟੈਚੀ ਉਹਦੇ ਵਿੱਚ ਹੀ ਹੈਗਾ।
ਉੱਥੋਂ ਹੀ ਲੈ ਕੇ ਬਸ ਉਹਦੇ 'ਚ ਪੈਕ ਕਰ ਲਏ ਹੋਣਗੇ ਉਹਨਾਂ ਨੇ, ਉਹਦੇ ਤੇਰੇ ਘਰ ਵਾਲੇ ਨੇ।
ਹਾਂ। ਹਾਂ ਹਾਂ।
ਤੇ ਜਿਹੜੀ ਕੋਈ ਹੋਰ ਚੀਜ਼ ਧਿਆਨ ਨਾਲ ਪਾ ਲਾ, ਕੋਈ ਚੀਜ਼ ਰਹਿ ਨਾ ਜਾਵੇ, ਠੀਕ ਆ?
ਬਸ ਕੇਰਾਂ ਤਾਂ ਲੱਗਦਾ ਦੀਦੀ ਸਾਰਾ ਕੁਝ ਸੈੱਟ ਕਰ ਲਿਆ।
ਫਿਰ ਬਾਅਦ ਚ ਬਾਈ ਔਖਾ ਹੋ ਜਾਂਦਾ ਹਨਾ। ਸਾਰਾ ਕੁਝ ਪਾ ਲਿਆ ਉਹਦੇ?
ਹਾਂ ਹਾਂ ਦੀਦੀ।
ਚੱਲ ਕਿਰਨ, ਤੁਸੀਂ ਇੰਨੇ ਕੁ ਕੱਪੜੇ ਲੈ ਜਾਓ, ਬਾਕੀ ਤਾਂ ਤੁਹਾਡੇ ਦੂਜੇ ਰੈਡੀਮੇਡ ਹੀ ਹੋਣਗੇ ਸਾਰੇ।
ਹਾਂਜੀ, ਬਸ ਲੋਅਰ ਟੀ-ਸ਼ਰਟ ਤਾਂ ਉਹਦੇ ਵਿੱਚ ਹੀ ਨੇ।
ਉਹ ਤਾਂ ਉਹਦੇ 'ਚ ਹੀ ਹੋਣਗੇ, ਹਾਂ, ਜਿਹੜਾ ਉੱਥੋਂ ਟੇਚੀ ਲਿਆ ਉਹਨਾਂ ਨੇ।
ਠੀਕ ਹੈ ਮੰਮੀ ਜੀ, ਫਿਰ ਮੈਂ ਚੱਲਦੀ ਆ, ਟਾਈਮ ਬਹੁਤ ਹੋਇਆ ਪਿਆ ਹੈਗਾ।
ਚੰਗਾ, ਜੀ ਲਾ ਕੇ ਰਹੀਂ ਪੁੱਤ।
ਕੋਈ ਗੱਲ ਨਹੀਂ ਜੀ।
ਆ ਲਓ ਬਾਈ ਫੋਨ, ਤੁਹਾਡਾ ਫੋਨ ਰਹਿ ਗਿਆ ਸੀ ਉੱਥੇ।
ਹਾਂ, ਉੱਥੇ ਹੀ ਰਹਿ ਗਿਆ ਸੀ ਦੀਦੀ।
ਫੋਨ ਫਾਨ ਕਰ ਲਿਆ ਕਰੀ ਸਾਨੂੰ, ਕਿਤੇ ਭੁੱਲ ਭੱਲ ਜੀ। ਚੰਗਾ ਬਾਈ।
ਠੀਕ ਹੈ ਦੀਦੀ।
ਫੋਨ ਫਾਨ ਕਰਦੀ ਰਹੀ ਚੰਗਾ। ਸਾਂਭ ਕੇ ਪਾ ਲਾ, ਸਾਰਾ ਸਮਾਨ ਪਾ ਲਿਆ?
ਹਾਂਜੀ ਹਾਂਜੀ, ਸਾਰਾ ਪਾਇਆ ਹੋਇਆ।
ਚਲੋ।
ਚਲੋ ਠੀਕ ਹੈ ਮੰਮੀ ਜੀ, ਆਪਦੀ ਸਿਹਤ ਦਾ ਧਿਆਨ ਰੱਖਿਓ।
ਆ ਗਏ ਮੈਨੂੰ ਲੱਗਦਾ, ਹਾਰਨ ਮਾਰੀ ਜਾਂਦੇ ਆ। ਫੋਨ ਕਿਹਦਾ ਆਈ ਜਾਂਦਾ? ਹੈਲੋ, ਹਾਂ ਬਾਈ, ਸਤਿ ਸ਼੍ਰੀ ਅਕਾਲ। ਅੱਛਾ, ਪਹੁੰਚ ਗਏ ਠੀਕ ਠਾਕ? ਵਧੀਆ ਵਧੀਆ। ਅੱਛਾ ਅੱਛਾ, ਠੀਕ ਹੈ ਬਾਈ, ਠੀਕ ਹੈ। ਹਾਂ ਹਾਂ, ਠੀਕ ਹੈ ਬਾਈ, ਕੋਈ ਨਾ ਕੋਈ ਨਾ ਕੋਈ ਨਾ, ਫੇਰ ਲਾ ਲਾਂਗੇ, ਠੀਕ ਹੈ। ਹਾਂ ਬੇਬੇ, ਪਹੁੰਚ ਗਏ ਕਹਿੰਦੇ, ਠੀਕ ਠਾਕ ਪਹੁੰਚ ਗਏ। ਚਲਾ ਆਪਣਾ ਫਿਕਰ ਮੁੱਕਿਆ ਹਨਾ।
ਚੱਲ ਵਧੀਆ। ਆਪਣਾ ਫਿਕਰ ਮੁੱਕ ਗਿਆ।
ਹਾਂ, ਕਹਿੰਦੇ ਪਹੁੰਚ ਗਏ ਠੀਕ ਠਾਕ। ਮੈਂ ਪਹਿਲਾਂ ਫਿਰ ਤਾਂਹੀਓ ਨਹੀਂ ਲਾਇਆ ਸੀ, ਮੈਂ ਕਿਹਾ ਰਸਤੇ 'ਚ ਹੋਣਗੇ ਕਾਹਨੂੰ।
ਚੱਲ ਵਧੀਆ ਹੋ ਗਿਆ।
ਮੈਂ ਕਹਿੰਦੀ ਬਸ ਅਸੀਂ ਪਹੁੰਚ ਗਏ। ਇੱਕ ਵਾਰੀ ਉਹਨਾਂ ਨੇ ਮੈਨੂੰ ਫੋਨ ਕਰਤਾ, ਕਹਿੰਦੀ ਬਾਅਦ 'ਚੋਂ ਗੱਲ ਕਰਦੀ ਆ ਫਿਰ।
ਚੱਲ ਠੀਕ ਹੈ।
ਹਾਂ।
ਪਰਮਜੀਤ, ਫੋਨ ਫੋਨ ਲਾ ਕੇ ਦੇਖ ਨਾ।
ਕਿਹਨੂੰ ਕਿਹਨੂੰ?
ਚੱਕਿਆ ਨਹੀਂ ਫੋਨ? ਮਨਪ੍ਰੀਤ ਨੂੰ।
ਉਹਨੇ ਫੋਨ ਮੈਂ ਉਹਦੇ ਪਰਸੋਂ ਲਵਾਇਆ ਸੀ, ਤੁਸੀਂ ਉਹਨੇ ਚੱਕਿਆ ਹੀ ਨਹੀਂ ਪਰਸੋਂ ਦਾ।
ਫਿਰ ਹੁਣ ਦੇਖ ਲੈ ਲਾ ਕੇ।
ਲਾ ਲੈਣੀ ਆ ਮੈਂ, ਉਹ ਰਾਤ ਵੀ ਲਾਇਆ ਸੀ, ਰਾਤ ਵੀ ਨਹੀਂ ਚੱਕਿਆ।
ਫਿਰ ਲਾ ਕੇ ਦੇਖ।
ਦੁਬਾਰਾ ਲਾ ਕੇ ਦੇਖ ਲੈਂਦੀ ਹਾਂ।
ਕਿਵੇਂ ਨੇ ਉਹ, ਕਿਵੇਂ ਨਾ, ਕੋਈ ਜੀ ਜੂ ਲੱਗ ਗਿਆ ਕਿ ਨਾ?
ਨਹੀਂ, ਚੱਕਦੀ ਨਹੀਂ।
ਇਹ ਕੀ ਗੱਲ ਹੈ?
ਪਤਾ ਨਹੀਂ, ਚੱਕਦੀ ਨਹੀਂ। ਮੈਂ ਰਾਤ ਵੀ ਲਾਇਆ ਸੀ, ਉਹਦੇ ਵੀ ਆਪਾਂ ਦੇਖ ਕਿੰਨੇ ਵਾਰੀ ਲਾਇਆ ਹਨਾ।
ਹਾਂ।
ਚਲੋ ਐਂ ਸੀ ਵੀ ਕਿਸੇ ਕੰਮ ਤੇ ਹੋਊਗੀ ਵੀ ਕਈ ਵਾਰ।
ਫਿਕਰ ਜਿਹਾ ਹੋਇਆ ਪਿਆ ਫਿਰ, ਹੁਣ ਚੱਕਦੀ ਕਿਉਂ ਨਹੀਂ?
ਪਤਾ ਨਹੀਂ ਕਾਹਤੋਂ ਨਹੀਂ ਚੱਕਦੀ, ਮੈਂ ਦੁਬਾਰੇ ਲਾ ਕੇ ਦੇਖ ਲੈਂਦੀ ਹਾਂ। ਨਾ, ਚੱਕਦੀ ਨਹੀਂ। ਪਤਾ ਨਹੀਂ ਕਿਉਂ ਨਹੀਂ।
ਫਿਕਰ ਹੋਇਆ ਪਿਆ ਤੇ ਕਿਉਂ ਨੀ ਚੱਕਦੀ?
ਹੋਰ ਆਈਂ ਮੈਨੂੰ ਹੋਇਆ ਪਿਆ ਹੈਗਾ ਵੀ ਫੋਨ ਪਤਾ ਨਹੀਂ ਕਿਉਂ ਨਹੀਂ ਚੱਕਦੀ। ਮਨਪ੍ਰੀਤ, ਹੈਲੋ। ਹਾਂ ਬਾਈ ਮਨਪ੍ਰੀਤ, ਕਿਵੇਂ ਹੋ? ਹਾਂ ਬਾਈ, ਹਾਂ ਹਾਂ ਬਾਈ, ਮੈਂ ਲਾਇਆ ਸੀਗਾ ਫੋਨ, ਬੇਬੇ ਨੇ ਲਵਾਇਆ ਸੀ। ਮਹੀਨਾ ਹੋ ਗਿਆ ਤੁਹਾਡੇ ਨਾਲ ਕੋਈ ਗੱਲ ਨਹੀਂ ਹੋਈ ਸੀ ਸਾਡੀ, ਸਾਨੂੰ ਫਿਰ ਚਿੰਤਾ ਜਿਹੀ ਹੋਈ ਪਈ ਸੀ, ਹਨਾ। ਨਹੀਂ ਬਈ, ਰਾਤ ਊਂ ਹੀ ਲਾ ਲਿਆ ਸੀ, ਸਾਨੂੰ ਫਿਕਰ ਜਿਹਾ ਸੀ ਵੀ ਕਿਉਂ ਨਹੀਂ ਗੱਲ। ਅੱਛਾ, ਗੁੱਸੇ ਹੋਣ ਵਾਲੀ ਤਾਂ ਬਾਈ ਕਿਹੜੀ ਗੱਲ ਐ, ਇੰਨਾ ਕਿਉਂ ਘਬਰਾਈ ਖੜੀ ਐ ਤੂੰ? ਇੰਨਾ ਨਹੀਂ ਘਬਰਾਉਂਦੇ ਹੁੰਦੇ ਮਨਪ੍ਰੀਤ। ਅੱਛਾ ਅੱਛਾ, ਜਾਣਦੀ ਨਹੀਂ ਸਾਨੂੰ? ਅੱਛਾ ਜੀ, ਕਿਉਂ, ਮੈਂ ਪਰਮਜੀਤ ਬੋਲਦੀ ਆ, ਜਾਣਦੀ ਕਿਉਂ ਨਹੀਂ? ਅੱਛਾ, ਹੈਲੋ, ਹੈਲੋ, ਫੋਨ ਹੀ ਕੱਟਤਾ। ਮੈਂ ਤਾਂ ਜਾਣਦੀ ਨਹੀਂ ਕਿ ਤੁਸੀਂ ਕੌਣ ਹੋ। ਬੇਬੇ ਕਿੱਧਰ ਗਈ? ਬੇਬੇ।
ਹਾਂ।
ਫੋਨ ਕੱਲ੍ਹ ਆਇਆ ਸੀਗਾ ਉਹਦਾ, ਮਨਪ੍ਰੀਤ ਦਾ।
ਹਾਂ।
ਮੈਨੂੰ ਕਹਿੰਦੀ ਤੁਸੀਂ ਫੋਨ ਲਾਈ ਜਾਂਦੇ ਹੋ, ਕਹਿੰਦੀ ਇੰਨੇ ਦਿਨ, ਕਈ ਦਿਨ ਹੋ ਗਏ, ਕਹਿੰਦੀ ਡਿਸਟਰਬ ਕਰਦੇ ਹੋ ਤੁਸੀਂ। ਐਂ ਬਾ ਕਹਿੰਦੀ ਵੀ ਲਾਗੀ ਕਰਨਾ। ਤੇ ਕਹਿੰਦੀ ਮੈਂ ਨਹੀਂ ਜਾਣਦੀ ਤੁਸੀਂ ਕੌਣ ਹੋ। ਮੈਂ ਕਿਹਾ ਮੈਂ ਪਰਮਜੀਤ ਬੋਲਦੀ ਆ। ਕਹਿੰਦੀ ਮੈਨੂੰ ਨਹੀਂ ਪਤਾ ਕੌਣ ਪਰਮਜੀਤ, ਕੱਟ ਗਈ ਫੋਨ।
ਲੈ।
ਲੈ ਲੈ ਪਤਾ।
ਇਹੋ ਜਿਹਾ ਰਿਸ਼ਤਾ ਨਾ ਲਵੇ ਕਦੇ।
ਤੂੰ ਹੀ ਕਹਿੰਦੀ ਸੀ।
ਮੈਨੂੰ ਕੀ ਪਤਾ ਸੀ?
ਜੇ ਹੁਣ ਜਵਾਕ ਨੂੰ, ਮੁੰਡੇ ਨੂੰ ਪਤਾ ਲੱਗ ਗਿਆ, ਉਹ ਕੁਛ ਖਾ ਕੇ ਮਰ ਗਿਆ, ਫੇਰ ਕੀ ਕਰਾਂਗੇ?
ਮੈਨੂੰ ਕੀ ਪਤਾ ਸੀ? ਇਹੋ ਜਿਹਾ ਰਿਸ਼ਤਾ ਨਾ ਲਵੇ ਕਦੇ ਵਾਸਤੇ ਵੀ, ਆਪਦੀ ਰਿਸ਼ਤੇਦਾਰੀ ਚੋਂ ਲੈ ਲੇ। ਮੈਨੂੰ ਕੀ ਪਤਾ ਸੀ?